ਅਸੀਂ ਮਾਰ ਕੇ ਉਹਨਾਂ ਨੂੰ ਆਪਣਾ ਕੰਮ ਕਰ ਲਾਂਗੇ।
ਅਸੀਂ ਮਾਰ ਕੇ ਲੰਘ ਜਾਣਾ, Pakistan ਦਾ ਤਾਂ ਇੱਧਰ ਆ ਹੀ ਨਹੀਂ ਸਕਦਾ। Pakistan ਨੇ ਜੇ India ਦੇ ਏਅਰਕ੍ਰਾਫਟ ਨੂੰ ਸ਼ੂਟ ਕਰਨਾ ਹੈ ਤਾਂ Pakistan ਦੇ ਏਅਰਕ੍ਰਾਫਟ ਨੂੰ ਰੈੱਡ ਐਨਵੈਲਪ ਚ ਆਉਣਾ ਪਏਗਾ ਤਾਂ ਕਿ ਦਿਖੇ ਉਹਨੂੰ India ਦਾ ਏਅਰਕ੍ਰਾਫਟ। ਤਾਂ ਕਿਉਂਕਿ
ਫਿਰ Pakistan ਨੇ ਕੀ ਸਟ੍ਰੈਟਜੀ ਵਰਤੀ?
ਹੁਣ ਸਵਾਲ ਇਹ ਹੈ, ਹੁਣ ਮੈਂ ਤੁਹਾਨੂੰ ਸਵਾਲ ਹੈ, ਠੀਕ ਹੈ, ਹੁਣ ਮੈਨੂੰ ਦੱਸੋ, ਹੁਣ ਤੁਸੀਂ ਕਰੋਗੇ ਤੇ ਕਰੋਗੇ ਕੀ? Indian Air force ਨੇ ਤਾਂ ਸੋਚਿਆ ਕਿ ਅਸੀਂ ਸੱਤਰ ਭੇਜਾਂਗੇ, ਬੰਬ ਡੇਗਾਂਗੇ, ਸਾਡੇ ਲਈ ਤਾਂ ਪਿਕਨਿਕ ਹੈ। ਜੈ ਸ਼ੰਕਰ ਵੀ ਹੈਰਾਨ, ਉਹਨਾਂ ਸੋਚਿਆ ਸਾਡੇ ਲਈ ਪਿਕਨਿਕ ਹੈ, ਸਾਡਾ ਤਾਂ ਇੱਕ ਜਹਾਜ਼ ਨਹੀਂ ਡਿੱਗਣਾ। ਮੈਕਸਿਮਮ ਕੀ ਹੋਏਗਾ, Pakistan ਦਾ ਕੋਈ ਜਹਾਜ਼ ਬੇਵਕੂਫੀ ਕਰੂਗਾ, ਜ਼ਿਆਦਾ ਜਿਹਨੂੰ ਜੋਸ਼ ਆਊਗਾ ਤੇ ਅਸੀਂ ਉਹਨੂੰ ਢਾਵਾਂਗੇ, ਜਿੱਦਾਂ ਜਿੱਦਾਂ ਇਹਨਾਂ ਨੇ ਸਾਡਾ ਅਭਿਨੰਦਨ ਢਾਇਆ ਸੀ। ਤੇ the moment they come in the S four hundred envelope, they will shoot down.
ਹੂੰ।
ਠੀਕ ਹੈ, ਸਿਰਫ ਤਿੰਨ ਸੈਕਿੰਡ ਸੀ ਉਹਦੇ ਕੋਲ ਤੇ ਉਹਦੇ ਵਿੱਚ ਇਹ ਹਿੱਟ ਕੀਤਾ ਤੇ ਇਸ ਕਰਕੇ ਇਹ ਜਹਾਜ਼ ਰਫੇਲ ਥੱਲੇ ਡਿੱਗਿਆ। ਇਹ ਜਿਹੜਾ ਤਰੀਕਾ ਸੀ ਕਿ ਇਹਨੂੰ ਉਹਨਾਂ ਨੇ ਨਾਂ ਦਿੱਤਾ ਸਾਇਲੈਂਟ ਕਿਲ ਚੇਨ। ਤਾਂ ਹੀ ਮੈਂ ਕਹਿੰਦਾ ਏਅਰ ਮਾਰਸ਼ਲ ਸਿੱਧੂ ਇਸ ਦਾ ਕਰਤਾ ਧਰਤਾ, ਤੁਸੀਂ ਉਹਦੇ ਪੈਰ ਧੋ ਧੋ ਕੇ ਪੀਓ ਬੰਦੇ ਦੇ। ਨਾ ਸਿੰਦੂਰ ਤੇ ਛੇ ਤੇ ਸੱਤ ਨੂੰ ਨਹੀਂ ਸ਼ੁਰੂ ਹੋਇਆ ਸੀ। Operation Sindoor ਉਨੱਤੀ ਅਪ੍ਰੈਲ ਨੂੰ ਇੱਕ ਹਮਲਾ ਪਹਿਲਾਂ ਵੀ ਕਰ ਕਰ ਚੁੱਕੇ ਸੀ India ਵਾਲੇ। ਇਹ ਨਵੀਂ ਇਨਫੋਰਮੇਸ਼ਨ।
ਹਾਂਜੀ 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 ਬਿਲਕੁਲ, ਉਹ ਆਏ ਸਨ ਤੇ ਉਦੋਂ Pakistan ਨੇ ਜਿਹੜਾ ਸੀ ਉਹਨਾਂ ਨੂੰ ਜਾਮ ਤੇ ਲੌਕ ਕਰ ਦਿੱਤਾ ਸੀ ਉੱਥੇ ਉਹਨਾਂ ਦੇ ਜਿਹੜੇ ਰਡਾਰ ਨੂੰ।
ਹਾਂ, ਉਹ ਚਾਰ ਉਹ ਕਹਿੰਦੇ ਰਫੇਲ ਉੱਡੇ ਸੀ ਫਰੋਮ ਅੰਬਾਲਾ ਐਂਡ ਤੇ ਥੀਸ ਫੋਰ ਰਫੇਲਸ ਉਹਨਾਂ ਨੇ ਦੋ ਜਗ੍ਹਾ ਬੰਬ ਗੇਰਨੇ ਸੀ, ਬਟ Pakistan ਦੇ ਗਰਾਊਂਡ ਬੇਸਡ ਜੈਮਰਸ ਨੇ ਉਹਨਾਂ ਨੂੰ ਜੈਮ ਕੀਤਾ ਤੇ ਉਹ ਲੈਂਡ ਕਰਨਾ ਪਿਆ ਉਹਨਾਂ ਨੂੰ ਸ਼੍ਰੀਨਗਰ।
ਹੂੰ।
They couldn't even land back in Ambala, ਉਹਨਾਂ ਨੂੰ ਡਿਵਰਟ ਕਰਕੇ ਸ਼੍ਰੀਨਗਰ ਜਾਣਾ ਪਿਆ। ਇੰਨੀ ਕਨਫਿਊਜ਼ਨ ਹੋ ਗਈ ਸੀ ਉਹਨਾਂ ਵਿੱਚ। ਠੀਕ ਆ, ਇਹ ਪਹਿਲੀ ਵਾਰ ਇਹ ਨਵਾਂ ਕਲੇਮ ਹੈ।
ਇਸ ਤਰ੍ਹਾਂ ਹੀ।
Then it is what that shows is ਕਿ ਇਹਨਾਂ ਦਾ ਮੇਨ ਪਲਾਨ ਸੀ ਉਨੱਤੀ ਤਰੀਕ ਦਾ, ਜਦੋਂ ਫੇਲ ਹੋ ਗਿਆ ਉਸ ਤਿਲਮਿਲਾਹਟ ਚ ਆ ਕੇ ਇਹਨਾਂ ਨੇ ਫਿਰ ਛੇ ਨੂੰ ਵੱਡਾ ਪਲਾਨ ਬਣਾਇਆ ਤੇ ਚਾਰ ਦੀ ਜਗ੍ਹਾ ਹੁਣ ਜਹਾਜ਼ ਹੋ ਗਏ ਬਹੱਤਰ।
ਉਨੱਤੀ ਤਰੀਕ। ਹੂੰ। ਸਹੀ।
ਅੱਛਾ, ਇਹਦੇ ਵਿੱਚ ਨਵੀਂ ਇਨਫੋਰਮੇਸ਼ਨ ਇਹ ਮਿਲੀ ਆ, ਹੁਣ ਇਹ ਬਾਰਾਂ ਵੱਜ ਕੇ ਦਸ ਮਿੰਟ ਦਾ ਟਾਈਮ ਹੈ ਜਦ ਜਹਾਜ਼ ਇਕੱਠੇ ਹੋਣੇ ਸ਼ੁਰੂ ਹੋਏ ਨੇ India ਵਾਲੇ ਪਾਸੇ।
ਬਹੱਤਰ।
ਉਸ ਵੇਲੇ Pakistan ਦੇ ਤੁਸੀਂ ਦੇਖ ਰਹੇ ਹੋ ਸਿਰਫ ਅੱਠ ਜਹਾਜ਼ ਹਵਾ ਵਿੱਚ ਸੀ। ਤੇ ਹੁਣ ਸਾਨੂੰ ਇਹ ਵੀ ਪਤਾ ਲੱਗ ਗਿਆ ਆ ਇਸ ਆਰਟੀਕਲ ਦੇ ਰਾਹੀਂ ਕਿ ਕਿੰਨੇ ਜਹਾਜ਼ ਸੀ ਜਿਹੜੇ India ਸਾਈਡ ਤੋਂ ਉੜੇ ਤੇ ਕਿਹੜੇ-ਕਿਹੜੇ ਸਨ। India ਚੋਂ, ਇੰਡੀਅਨ ਜਹਾਜ਼ ਵਿੱਚੋਂ ਅਹ ਕਹਿ ਲਓ ਆਪਣੇ ਅੱਠ ਫਾਰਮੇਸ਼ਨਾਂ ਸੀ, ਠੀਕ ਹੈ ਜੀ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਅੱਠ ਫਾਰਮੇਸ਼ਨਾਂ ਸੀ।
ਹੂੰ। ਇੱਕ ਦੋ ਤਿੰਨ ਪੰਜ ਛੇ ਸੱਤ ਅੱਠ।
ਤਾਂ ਇੱਕ ਇੱਕ ਫਾਰਮੇਸ਼ਨ, ਇਹ ਇਹ ਪ੍ਰੋਪਰ ਰੈਪਰੈਜ਼ੈਂਟੇਸ਼ਨ ਨਹੀਂ ਹੈਗੀ, ਬਟ ਰਫਲੀ ਇਦਾਂ ਦੀ ਸੀ ਲੋਕੇਸ਼ਨ। ਉਹ ਅੱਠ ਫਾਰਮੇਸ਼ਨਾਂ ਵਿੱਚ ਹਰ ਇੱਕ ਫਾਰਮੇਸ਼ਨ ਵਿੱਚ ਤਕਰੀਬਨ ਤੁਹਾਡੇ ਹੈਗੇ ਸੀ ਅੱਠ ਜਹਾਜ਼, ਚੌਂਹਠ ਜਹਾਜ਼ ਹੋ ਗਏ।
ਹੂੰ।
ਤੇ ਹਰ ਫਾਰਮੇਸ਼ਨ ਵਿੱਚ ਉਹਨਾਂ ਨੇ ਦੱਸਿਆ ਆ ਕਿ ਚਾਰ ਸੀ ਸੂ ਤੀਹ, ਦੋ ਸੀ ਰਫਾਲ ਤੇ ਦੋ ਸੀ ਮਿਰਾਜ ਦੋ ਹਜ਼ਾਰ।
ਹੂੰ। ਹੂੰ।
ਠੀਕ ਹੈ, this is the new information ਜਿਹੜੀ ਹੁਣ ਸਾਨੂੰ ਕਲੀਨ ਹੋ ਕੇ ਆਈ ਹੈ ਕਿ ਅੱਠ ਫਾਰਮੇਸ਼ਨਾਂ ਵਿੱਚ ਚਾਰ, ਹਰ ਫਾਰਮੇਸ਼ਨ ਵਿੱਚ ਚਾਰ ਸੂ ਤੀਹ, ਦੋ ਰਫਾਲ ਤੇ ਦੋ ਮਿਰਾਜ ਦੋ ਹਜ਼ਾਰ ਸਨ।
ਠੀਕ ਹੈ।
ਠੀਕ ਆ। ਤੇ ਇਹ ਤਕਰੀਬਨ
ਇਹ ਹਰਜੀਤ ਭਾਜੀ, ਇਹ ਕਿਹੜੇ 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 ਆਪਣੇ ਅੱਡੇ ਦੇ ਉੱਤੇ, ਕਿਹੜੇ ਕਿਹੜੇ ਏਅਰ ਬੇਸ ਦੇ ਉੱਤੇ ਖਲੋਤੇ ਨੇ? ਇਹ ਇੱਕੋ ਤੇ ਨੇ ਜਾਂ ਵੱਖ-ਵੱਖ ਨੇ?
ਦੇਖ ਦੇਖੋ ਜਦ ਸਟ੍ਰਾਈਕ ਏਅਰਬੋਰਨ ਹੁੰਦੀ ਹੈ ਨਾ ਜਾਬਰ ਸਾਹਿਬ, ਇਹ ਇੱਕ ਏਅਰਬੇਸ ਤੋਂ ਨਹੀਂ ਹੁੰਦੀ। ਜਿਵੇਂ ਚੌਂਹਠ ਜਹਾਜ਼ ਆਣੇ ਨੇ, ਠੀਕ ਆ, ਕੁਝ ਜਹਾਜ਼ ਏਅਰਬੋਰਨ ਹੋਣਗੇ ਅੰਬਾਲਾ ਤੋਂ, ਕੁਝ ਹੋਣਗੇ ਹਲਵਾਰਾ ਤੋਂ, ਕੁਝ ਹੋਣਗੇ ਨਾਲ ਤੋਂ, ਕੁਝ ਹੋਣਗੇ ਬੀਕਾਨੇਰ ਤੋਂ, ਕੁਝ ਹੋਣਗੇ ਸ਼੍ਰੀਨਗਰ ਤੋਂ, ਕੁਝ ਹੋ ਸਕਦਾ ਹੋਣਗੇ ਦਿੱਲੀ ਤੋਂ, ਈਵਨ ਲਖਨਊ ਤੱਕ ਤੋਂ ਵੀ ਏਅਰਬੋਰਨ ਹੋ ਸਕਦੇ।
ਅੱਛਾ। ਹੂੰ
ਇਹ ਵੀ ਹੋ ਸਕਦਾ ਕਿ ਕੁਝ ਅਸਾਮ ਤੋਂ ਏਅਰਬੋਰਨ ਹੋਣ, ਹਵਾ 'ਚ ਏਅਰ ਟੂ ਏਅਰ ਰਿਫਿਊਲਿੰਗ ਕਰਕੇ ਆਏ ਹੋਣ, ਠੀਕ ਹੈ।
ਹੂੰ ਅੱਛਾ।
ਤਾਂ ਇਹ ਅੱਛਾ, ਹੁਣ ਦੂਜੀ ਇਨਫੋਰਮੇਸ਼ਨ ਇਹ ਮਿਲੀ ਹੈ ਕਿ ਜਿਹੜੇ ਰਫੇਲ ਉੜੇ ਸਨ, ਇਹਨਾਂ ਨੇ ਹਾਸ਼ੀਮਾਰਾ ਤੋਂ ਵੀ, ਇਹ Pakistan ਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀ ਉਨੱਤੀ ਅਪ੍ਰੈਲ ਨੂੰ ਜਦੋਂ ਵਾਪਸ ਗਏ ਨੇ ਜਹਾਜ਼, ਤਦ ਜਿਹੜੇ Pakistan, ਉਸ ਤੋਂ ਬਾਅਦ ਕੀ ਹੋਇਆ, Indian Air force ਦੀ, Pakistan ਤਿਆਰ ਕਿੱਦਾਂ ਹੋ ਗਿਆ, Indian Air force ਦੀ ਫਿਰ ਬਹੁਤ ਐਕਟੀਵਿਟੀ ਸ਼ੁਰੂ ਹੋ ਗਈ।
ਹੂੰ ਹੂੰ
ਉਹਨਾਂ ਨੇ ਬਹੁਤ ਸਾਰੇ ਜਹਾਜ਼ ਐਸੈਟ ਮੂਵ ਕਰਨੇ ਸ਼ੁਰੂ ਕਰ ਦਿੱਤੇ ਫਰੰਟ ਲਾਈਨ ਤੇ। ਚਾਰ ਸੌ ਜਹਾਜ਼ ਇਕੱਠਾ ਕਰ ਲਿਆ ਉਹਨਾਂ ਨੇ Pakistan ਦੇ ਬਾਰਡਰ ਦੇ ਨਾਲ, ਫਾਈਟਰ ਏਅਰਕ੍ਰਾਫਟ।
ਹੂੰ
ਤੇ ਉਹ ਜਿਹੜੀ ਮੂਵਮੈਂਟ ਹੋਈ, ਆਬਵੀਅਸਲੀ ਉਹਦੇ ਵਿੱਚ ਟਰਾਂਸਪੋਰਟ ਏਅਰਕ੍ਰਾਫਟ ਵੀ ਇਨਵੋਲਵ ਹੋਏ ਉਹਦੇ ਵਿੱਚ।
ਠੀਕ ਹੈ।
ਤੇ ਜਦ ਉਹਨਾਂ ਨੇ ਦੇਖਿਆ ਕਿ ਹਾਸ਼ੀਮਾਰਾ ਵਿੱਚ ਜਿਹੜੀ ਰਫਾਲ ਦੀ ਸਕੁਆਡਨ ਆ, ਇੱਕ ਸੌ ਇੱਕ ਸਕੁਆਡਨ ਕਹਿੰਦੇ ਉਹਨੂੰ, ਹਾਸ਼ੀਮਾਰਾ ਹੈਗਾ ਤੁਹਾਡਾ ਅਸਾਮ ਵਿੱਚ, ਉਹ ਵੀ ਇੱਧਰ ਆ ਗਏ, ਇੱਕ ਸੌ ਇੱਕ ਸਕੁਆਡਨ ਵੀ ਇੱਧਰ ਆ ਗਈ, ਠੀਕ ਹੈ।
ਹੂੰ ਅਸਾਮ ਵਿੱਚ। ਅੱਛਾ।
ਤਾਂ ਹੁਣ ਉਹ ਜਦ ਸਾਰੀ ਮੂਵਮੈਂਟ ਹੋਈ ਤੇ Pakistan ਨੂੰ ਪਤਾ ਲੱਗਣਾ ਸ਼ੁਰੂ ਹੋ ਗਿਆ ਕਿ ਹੁਣ ਕੁਝ ਵੱਡਾ ਕਰਨਾ ਇਹਨਾਂ ਨੇ, ਨਹੀਂ ਤਾਂ ਚਾਰ ਸੌ ਜਹਾਜ਼ ਲਿਆਉਣ ਦਾ ਕੀ ਮਤਲਬ ਹੈ ਏਅਰ ਫੋਰਸ ਦਾ ਇਸ ਪਾਸੇ ਨੂੰ, ਠੀਕ ਹੈ ਜੀ।
ਹੂੰ
ਤਾਂ ਇਸ ਕਰਕੇ ਉਹ ਤਿਆਰ ਸਨ। ਤੇ ਉਹਦੇ ਵਿੱਚ ਦੱਸਿਆ ਜਾਂਦਾ ਕਿ ਤੁਹਾਡੇ ਏਅਰ ਮਾਰਸ਼ਲ ਸਾਹਿਬ ਰਾਤ ਨੂੰ ਉਹਨਾਂ ਨੇ ਸੌਣਾ ਬੰਦ ਕਰ ਦਿੱਤਾ, ਕਹਿਣ ਦਾ ਮਤਲਬ ਘਰ ਵਿੱਚ he was sleeping in the ਜਿਹੜਾ ਉਹਨਾਂ ਦਾ ਆਪਰੇਸ਼ਨ ਕੰਟਰੋਲ ਰੂਮ ਹੈ, ਜਿਹਨੂੰ ਕਿਹਾ ਜਾਂਦਾ ਮਲਟੀ ਡੋਮੇਨ ਆਪ ਸੈਂਟਰ।
ਸਹੀ।
ਇਹ ਤੁਹਾਡਾ ਹੈਗਾ ਆ ਆਪਣਾ ਕੀ ਕਹਿੰਦੇ ਨੇ, ਜਿਹੜੀ ਮੁਸ਼ਾਫ ਏਅਰਫੀਲਡ ਹੈ, ਜਿਹਨੂੰ ਸਰਗੋਧਾ ਵੀ ਕਿਹਾ ਜਾਂਦਾ, ਠੀਕ ਹੈ ਜੀ।
ਮਲਟੀ ਡਿਮੈਂਡ, ਬਿਲਕੁਲ ਐਸੇ। ਮੁਸਫ ਏਅਰ ਬੇਸ, ਹਾਂਜੀ, ਸਰਗੋਧਾ।
ਤੇ ਉੱਥੇ ਉਹ ਆਪ ਆ ਕੇ ਕਹਿ ਲਓ he was he was he started sleeping there. ਉੱਥੇ ਹੀ ਉਹ ਰੋਟੀ ਖਾਂਦੇ ਸਨ। ਤੇ ਤੁਹਾਡਾ ਜਿਹੜਾ ਆਪਣਾ ਵੀਰ ਹੈਗਾ, ਕੀ ਕਹਿੰਦੇ ਆ, ਅਲੀ ਹਮਜ਼ਾ, ਇਹ ਜਾ ਕੇ ਵੀ ਆਇਆ ਉੱਥੇ ਤੇ ਇਹਨੇ ਦੱਸਿਆ, ਕਹਿੰਦਾ ਹਰਜੀਤ ਉੱਥੇ ਹੀ ਉਹਨੇ ਰੋਟੀ ਖਾਣੀ, ਉੱਥੇ ਹੀ ਉਹਦਾ ਪ੍ਰੇਅਰ ਦਾ ਮੈਟ ਸੀ, ਉਹ ਨਮਾਜ਼ ਵੀ ਪੜ੍ਹਦਾ, ਪੰਜ ਵਕਤ ਦਾ ਨਮਾਜ਼ੀ ਆ ਉਹ, ਉੱਥੇ ਉਹਨੇ ਨਮਾਜ਼ ਪੜ੍ਹਨੀ, ਉੱਥੇ ਹੀ ਰੋਟੀ ਖਾਣੀ, ਉੱਥੇ ਹੀ ਸੌਣਾ, ਠੀਕ ਹੈ ਜੀ।
ਹੂੰ
ਤਾਂ ਇਹ ਤਿਆਰੀ ਸ਼ੁਰੂ ਹੋ ਗਈ।
ਹਾਂ।
ਅੱਛਾ, ਹੁਣ ਹੁਣ ਇਹ ਜਿਹੜੀ ਸਾਡੇ ਕੋਲ ਇੱਕ ਤਾਂ ਇਹ ਇਨਫੋਰਮੇਸ਼ਨ ਸਾਡੇ ਕੋਲ ਨਵੀਂ ਆਈ, ਠੀਕ ਆ। ਦੂਜਾ, ਹੁਣ ਤੁਸੀਂ ਜਿਹੜੇ ਰਫਾਲ ਇਹਨਾਂ ਨੇ, ਮੈਂ ਦੱਸਿਆ ਨਾ ਉਨੱਤੀ ਅਪ੍ਰੈਲ ਨੂੰ ਜੈਮ ਕੀਤੇ ਸੀ, ਉਹ ਵੀ ਜਿਹੜੇ ਜੈਮ ਕੀਤੇ ਸੀ ਇਹਨਾਂ ਨੇ, ਜਿਹੜੇ ਜੈਮਰ ਵਰਤੇ ਉਹ ਵਾਲੇ ਜੈਮਰ ਨਹੀਂ ਸੀ ਜਿਨ੍ਹਾਂ ਨੇ ਬਾਲਾਕੋਟ 'ਚ ਵਰਤੇ, ਇਹਨਾਂ ਨੇ ਉਹ ਜੈਮਰ ਅਪਗ੍ਰੇਡ ਕਰ ਲਏ।
ਹੂੰ
ਕਿਉਂਕਿ ਜਿੱਦਾਂ ਹੀ ਦੇਖੋ ਜੈਮ ਕਰ ਰਹੀ ਨਾ, ਤੁਹਾਨੂੰ ਇੱਕ ਤਾਂ ਚਾਹੀਦੀ ਹੈ ਇੰਟੈਲੀਜੈਂਸ, ਕਿਹੜੀ ਫ੍ਰੀਕੁਐਂਸੀ ਹੈ, ਦੂਜੀ ਚਾਹੀਦੀ ਵਾਟੇਜ, ਕਿੰਨੀ ਵਾਟ ਤੁਹਾਡੇ ਜੇ ਪਾਵਰ ਨਹੀਂ ਹੈਗੀ ਤੁਹਾਡੇ ਕੋਲ, ਤੁਸੀਂ ਜੈਮ ਨਹੀਂ ਕਰ ਸਕਦੇ।
ਤਾਂ ਜਿਹੜੇ ਜੈਮਰ ਵਰਤੇ ਸੀ ਇਹਨਾਂ ਨੇ ਬਾਲਾਕੋਟ ਵਿੱਚ, ਉਹ ਸਨ ਡਾਸੋ ਡਾਸੋ ਦੇ ਵੀਹ ਈ ਸੀ ਐਮ, ਠੀਕ ਹੈ, ਉਹਦਾ ਨਾਂ ਆ।
ਅੱਛਾ। ਹੂੰ ਹੂੰ
ਉਹਦੀ ਵਾਟੇਜ ਇੰਨੀ ਨਹੀਂ ਹੈਗੀ ਕਿ ਰਫਾਲ ਨੂੰ ਜੈਮ ਕਰ ਸਕੇ।
ਰਫਾਲ ਨੂੰ ਜਾਮ ਕਰ ਸਕੇ।
ਤਾਂ ਇਹਨਾਂ ਨੇ ਬਾਲਾਕੋਟ ਤੋਂ ਲੈ ਕੇ ਹੁਣ ਤੱਕ, ਕਿਉਂਕਿ India ਕੋਲ ਰਫਾਲ ਆ ਗਏ ਸੀ, ਇਹਨਾਂ ਨੇ ਉਹ ਜੈਮਰ ਆਪ ਅਪਗ੍ਰੇਡ ਕੀਤੇ ਨੇ ਆਪਣੇ ਆਪ ਇੰਡੀਜੀਨੀਅਸਲੀ ਟੂ ਬੀ ਇਹ ਉਹਨਾਂ ਦੀ ਵਾਟੇਜ ਵਧਾ ਕੇ, ਹਾਂਜੀ, ਤਾਂ ਕਿ ਉਹ ਰਫਾਲ ਨੂੰ ਜੈਮ ਕਰ ਸਕਣ।
ਪਾਕ Pakistan Air force.
ਤੇ ਉਹ ਟੈਸਟ ਕਰਕੇ ਆਏ ਸਨ ਕਤਰ ਨਾਲ, ਠੀਕ ਹੈ।
ਹਾਂ, ਠੀਕ ਹੈ।
ਤਾਂ ਇਹ ਦੇਖੋ, ਇਹ ਬੜੀ ਵੱਡੀ ਕਮਾਲ ਦੀ ਗੱਲ ਹੈ, ਮਤਲਬ ਤਿਆਰੀ ਪੂਰੀ ਸੀ Pakistan ਦੀ। ਅੱਛਾ, ਹੁਣ ਇਹ ਅੱਠ ਫਾਰਮੇਸ਼ਨ ਆ ਗਈਆਂ ਤੇ ਉਹ ਹੁਣ ਇਹ ਇਹ ਵੀ ਤੁਹਾਨੂੰ ਦੱਸਿਆ ਉਹਨੇ ਕਿ ਹੁਣ ਦੇਖੋ ਇਹ ਆ ਰਹੇ ਨੇ ਜਹਾਜ਼, ਇਹਨਾਂ ਨੇ ਜਿੰਨੇ ਬੰਬ ਗੇਰਨੇ ਨੇ ਜਾਬਰ ਸਾਹਿਬ, ਇਹ ਆਪਣੇ ਟੈਰੀਟਰੀ ਚੋਂ ਡਿੱਗਣੇ ਨੇ, ਠੀਕ ਆ, ਕਿਉਂਕਿ ਇਹਨਾਂ ਕੋਲ ਹੈਗੇ ਨੇ ਸਟੈਂਡ ਆਫ ਵੈਪਨਸ, ਠੀਕ ਆ।
ਹੂੰ
ਤਾਂ ਇਹਨਾਂ ਨੇ
ਨਹੀਂ ਨਹੀਂ, ਇਹਨਾਂ ਨੇ ਜਿੰਨੇ ਫਾਇਰਿੰਗ ਕਰਨੀ ਹੈ ਆਪਣੇ ਇਲਾਕੇ ਚੋਂ ਕਰਨੀ, ਹਿੰਦੁਸਤਾਨ ਦੇ ਵਿੱਚ ਰਹਿ ਕੇ ਇਹਨਾਂ ਨੇ Pakistan ਦੇ ਉੱਤੇ ਫਾਇਰ ਕਰਨਾ।
Pakistan ਦੇ ਉੱਤੇ ਫਾਇਰ ਕਰਨਾ, ਠੀਕ ਹੈ। ਤੇ ਹੁਣ ਹੁਣ ਜਿਹੜੀ ਧਰਤੀ ਆ ਗੋਲ ਹੈ,
ਠੀਕ ਹੈ। ਹਾਂ।
ਇਹਨਾਂ ਨੇ ਆਪਣੇ ਪਾਸੇ ਤੋਂ ਫਾਇਰ ਕਰਨਾ, ਠੀਕ ਹੈ।
ਹੂੰ
ਤਾਂ ਹੁਣ ਸਿਚੁਏਸ਼ਨ ਬਣਦੀ ਹੈ ਇਹ, ਤੁਹਾਨੂੰ ਮੈਂ ਦਿਖਾਉਂਦਾ। ਹੁਣ ਕਮਾਲ ਦੀ ਗੱਲ ਇਹ ਹੈ ਕਿ ਤੁਸੀਂ ਮੈਨੂੰ ਦੱਸੋ, ਆ ਆ ਰਿਹਾ India ਦਾ ਏਅਰਕ੍ਰਾਫਟ ਸੱਜੇ ਪਾਸੇ, ਠੀਕ ਆ,
ਹੂੰ ਹੂੰ ਠੀਕ ਹੈ।
ਦੇਖਿਆ ਜਿੱਥੇ ਮੇਰਾ ਕਰਸਰ ਆ?
ਹਾਂ।
ਇਹਨਾਂ ਨੇ ਇੱਥੇ ਤੱਕ ਆਣਾ, let us suppose ਇਹਨਾਂ ਨੇ ਆਹ ਰਡਾਰ ਨੂੰ ਡਿਸਟਰੋਏ ਕਰਨਾ, ਠੀਕ ਹੈ।
ਹਾਂ।
ਆਹ ਲੱਗੀ ਤੁਹਾਡੀ ਐਸ ਚਾਰ ਸੌ ਦੀ ਬੈਟਰੀ, ਠੀਕ ਹੈ।
ਸਹੀ।
ਹੁਣ ਐਸ ਚਾਰ ਸੌ ਦੀ ਜਿਹੜੀ ਰੇਂਜ ਹੈ ਉਹ ਹੈਗੀ ਹੈ ਛੇ ਸੌ ਕਿਲੋਮੀਟਰ ਡਿਟੈਕਸ਼ਨ, ਚਾਰ ਸੌ ਕਿਲੋਮੀਟਰ ਕਿਲ, ਠੀਕ ਹੈ।
ਹਾਂ। ਅੱਛਾ।
ਆ ਜਿਹੜਾ ਆ ਜਿਹੜਾ ਮੈਂ ਰੈੱਡ ਨਹੀਂ ਬਣਾਇਆ ਐਨਵੈਲਪ,
ਠੀਕ ਹੈ। ਹਾਂ।
ਇਹ ਉਹਨੂੰ ਦਰਸਾਉਂਦਾ। ਇਹਦੇ ਵਿੱਚ ਤੁਹਾਡਾ ਕੋਈ ਵੀ ਏਅਰਕ੍ਰਾਫਟ ਆਏਗਾ Pakistan ਦਾ ਤੇ ਐਸ ਚਾਰ ਸੌ ਨੇ ਢਾ ਲੈਣਾ,
ਠੀਕ ਹੈ। ਇਹ ਜਿਹੜਾ ਯਾਨੀ ਲਾਲ ਜਿਹੜਾ ਨਿਸ਼ਾਨ ਲੱਗੇ ਨੇ ਤੇ ਇਹ ਇਹਦੇ ਇਸ ਇਸ ਏਰੀਆ ਜਿਹੜਾ ਆਏਗਾ ਉਹਨੂੰ ਐਸ ਫੋਰ ਹੰਡਰਡ ਜਿਹੜਾ ਨਾ ਉਹ ਕਿਲ ਕਰੇਗਾ।
ਹਾਂ, ਉਹ ਅਨਾ ਦੇਗਾ। ਇਹ ਤੁਹਾਡੇ ਏਅਰਕ੍ਰਾਫਟ ਲਈ ਕਿਲ ਜ਼ੋਨ ਹੈ ਇਹ, you cannot come inside this, ਠੀਕ ਹੈ।
ਠੀਕ ਹੈ।
ਇੰਡੀਅਨ ਆਹ ਆਹ ਹੈਗੀ ਧਰਤੀ, ਧਰਤੀ ਆ ਗੋਲ, ਮੈਂ ਧਰਤੀ ਦਾ ਹੋਰਾਈਜ਼ਨ ਦਿਖਾਉਣ ਲਈ ਤੁਹਾਨੂੰ ਦਿਖਾਇਆ, ਠੀਕ ਹੈ।
ਹੂੰ
ਹੁਣ ਜਿਹੜਾ ਇੰਡੀਅਨ ਏਅਰਕ੍ਰਾਫਟ ਆ ਉਹਨੇ ਐਸ ਚਾਰ ਸੌ ਤੱਕ ਵੀ ਨਹੀਂ ਆਣਾ, ਉਹਨੇ ਐਸ ਚਾਰ ਸੌ ਦੇ ਪਿੱਛੇ ਤੋਂ ਹੀ ਛੱਡ ਦੇਣੀ ਹੈ ਮਿਜ਼ਾਈਲਾਂ, ਠੀਕ ਹੈ। ਤਾਂ ਉਹ ਤਾਂ ਹੋਰਾਈਜ਼ਨ ਤੇ ਆ ਕੇ ਸਿੱਧੀ ਤੁਹਾਡੀ ਇਹਨੂੰ ਟਾਰਗੇਟ ਲੈ ਸਕਦਾ ਰਡਾਰ ਨੂੰ, ਠੀਕ ਹੈ।
ਉਹਨੇ ਖੁਦ ਵੀ ਉੱਥੇ ਤੱਕ ਨਹੀਂ ਆਉਣਾ। ਠੀਕ ਹੈ।
ਲੇਕਿਨ ਤੁਹਾਡੇ ਜੇ ਏਅਰਕ੍ਰਾਫਟ ਉਹਨੂੰ ਰਿਪੈਲ ਕਰਨਾ, ਇਸ ਏਅਰਕ੍ਰਾਫਟ ਨੂੰ ਉਹਨਾਂ ਨੇ ਮਿਜ਼ਾਈਲ ਮਾਰਨੀ ਹੈ, ਤਾਂ ਉਹਨਾਂ ਨੂੰ ਇਸ ਰੈੱਡ ਇਨਵੈਲਪ ਚ ਆਉਣਾ ਪਏਗਾ, ਕਿਉਂਕਿ ਆਹ ਹੋਰਾਈਜ਼ਨ ਦੇ ਪਿੱਛੇ ਇੱਥੋਂ ਤਾਂ ਨਹੀਂ ਮਿਜ਼ਾਈਲ ਮਾਰ ਸਕਦਾ ਨਾ, ਇਹਦੇ ਤਾਂ ਹੋਰਾਈਜ਼ਨ ਦੇ ਥੱਲੇ ਹੈ।
ਹੂੰ ਅੱਛਾ।
ਜਦ ਤੱਕ ਇਹ ਏਅਰਕ੍ਰਾਫਟ ਉੱਤੇ ਨਹੀਂ ਆਂਦਾ, ਇਹਨੂੰ ਇੰਡੀਅਨ ਏਅਰਕ੍ਰਾਫਟ ਨਜ਼ਰ ਨਹੀਂ ਆਏਗਾ ਤੇ ਮਿਜ਼ਾਈਲ ਕਿੱਦਾਂ ਮਾਰੇਗਾ?
ਜੀ। ਹੂੰ ਹੂੰ
ਧਿਆਨ ਰੱਖੋ, ਹੁਣ ਜਿਹੜਾ ਤੁਹਾਡਾ ਐਫ ਸੋਲਾਂ ਆ ਥੱਲੇ ਉੱਡ ਰਿਹਾ, ਜੇ ਇਹਨੇ ਇਸ ਏਅਰਕ੍ਰਾਫਟ ਨੂੰ ਮਿਜ਼ਾਈਲ ਮਾਰਨੀ ਹੈ, ਧਰਤੀ ਦੇ ਵਿੱਚੋਂ ਤਾਂ ਕੱਢ ਨਹੀਂ ਸਕਦਾ,
ਹੂੰ ਹਾਂ, ਇਹਨੂੰ ਤਾਂ ਉੱਠਣਾ ਪਏਗਾ।
ਤਾਂ ਇਸ ਨੂੰ ਨਾ ਹਲੇ ਦੇਖ ਸਕਦਾ ਇਹਨੂੰ। ਤਾਂ ਇਹਨੂੰ ਦੇਖਣ ਵਾਸਤੇ ਵੀ ਜੇ ਤੇ ਜੇ ਇਹਦਾ ਕੋਈ ਰਡਾਰ ਹੈ, ਰਡਾਰ ਦੀ ਰੇਜ਼ ਆ, ਉਹ ਤਾਂ ਧਰਤੀ 'ਚ ਵੱਜਣਗੀਆਂ ਜਾਂ ਹਵਾ 'ਚ ਜਾਣਗੀਆਂ, ਉਹ ਇਸ ਏਅਰਕ੍ਰਾਫਟ ਨੂੰ ਪਿਕ ਨਹੀਂ ਕਰ ਸਕਦੀਆਂ।
ਇਹਨੂੰ ਤਾਂ ਉੱਠਣਾ ਪਏਗਾ।
ਤਾਂ ਇਸ ਤੁਹਾਡੇ ਏਅਰਕ੍ਰਾਫਟ ਨੂੰ, ਇਸ ਇੰਡੀਅਨ ਏਅਰਕ੍ਰਾਫਟ ਨੂੰ ਦੇਖਣ ਵਾਸਤੇ ਵੀ ਆਪਣੀ ਹਾਈਟ ਵਧਾਉਣੀ ਪਏਗੀ।
ਹੂੰ
ਪਰ ਉਹ ਜਿੱਦਾਂ ਹੀ ਹਾਈਟ ਵਧਾਉਂਦਾ ਆ, ਕੀ ਹੋਏਗਾ?
ਵਧਾਉਣੀ ਪਏਗੀ।
ਐਸ ਫੋਰ ਹੰਡਰਡ ਉਹਨੂੰ ਢਾਹ ਲੇਗੀ,
ਹੂੰ ਐਸ ਫੋਰ ਹੰਡਰਡ ਦੀ ਰੇਂਜ 'ਚ ਆ ਜਾਏਗਾ।
ਰੇਂਜ 'ਚ ਆ ਜਾਏਗਾ। ਠੀਕ ਹੈ, ਆ ਰਹੀ ਗੱਲ ਸਮਝ?
ਸਮਝ ਆ ਗਈ।
ਲੇਕਿਨ India ਦੇ ਏਅਰਕ੍ਰਾਫਟ ਨੂੰ ਤੁਹਾਡੇ ਰਡਾਰ ਨੂੰ ਮਾਰਨ ਵਾਸਤੇ ਆ ਜਿਹੜਾ ਮਤਲਬ ਰਡਾਰ ਲੱਗਾ,
ਹਾਂ
ਇਹ ਜ਼ਿਆਦਾ ਉੱਪਰ ਜਾਣ ਦੀ ਲੋੜ ਨਹੀਂ ਹੈ। ਜਾਂ ਤਾਂ India ਦਾ ਏਅਰਕ੍ਰਾਫਟ ਬਹੁਤ ਉੱਤੇ ਚਲੇ ਜੇ, ਜੇ ਇੱਥੇ ਆ ਜੇ ਤਾਂ ਉਹ ਨਜ਼ਰ ਆਉਣਾ ਸ਼ੁਰੂ ਹੋ ਜਾਏਗਾ ਤੁਹਾਡੇ ਐਫ ਸਿਕਸਟੀਨ ਨੂੰ, ਠੀਕ ਹੈ।
ਹਾਂ
ਬਟ ਇਹਨੂੰ ਇੰਨਾ ਉੱਪਰ ਜਾਣ ਦੀ ਲੋੜ ਹੀ ਨਹੀਂ ਹੈਗੀ, ਇੱਥੇ ਤੱਕ ਆ ਕੇ ਇੱਥੇ ਤੋਂ ਮਿਜ਼ਾਈਲ ਮਾਰ ਕੇ ਵਾਪਸ ਚਲੇ ਜਾਏਗਾ।
ਹੂੰ
ਤੁਹਾਡੇ ਏਅਰਕ੍ਰਾਫਟ ਕੁਝ ਨਹੀਂ ਕਰ ਸਕਦੇ, ਕਿਉਂਕਿ ਜੇ ਉਹਨਾਂ ਨੇ ਉਹਨੂੰ ਦੇਖਣਾ ਵੀ ਹੈ, they have to come inside this red envelope.
ਹੂੰ
ਠੀਕ ਹੈ, ਤਾਂ ਇਹ ਸੀ India ਦਾ ਪਲਾਨ।
ਹੂੰ ਅਗਰ ਟਰੈਪ ਕਰਕੇ ਮਾਰਾਂਗੇ ਪਾਕਿਸਤਾਨੀਆਂ ਨੂੰ, Pakistan ਕੋਲ ਚੋਇਸ ਨਹੀਂ ਰਹੇਗੀ।
ਠੀਕ ਆ, ਹੁਣ ਤੁਹਾਡਾ
ਉਹ ਥੱਲੇ ਅਸੀਂ ਉੱਤੇ ਯਾਨੀ ਕਿ ਐਸ ਫੋਰ ਹੰਡਰਡ ਦਾ ਜਾਲ ਵਿਛਾ ਕੇ ਉੱਤੇ ਤੇ ਸਾਈਡੋ ਸਾਈਡ ਮਾਰ ਕੇ ਉਹ ਅਸੀਂ ਮਾਰ ਕੇ ਉਹਨਾਂ ਨੂੰ ਆਪਣਾ ਕੰਮ ਕਰ ਲਾਂਗੇ।
ਹਾਂ ਅਸੀਂ ਮਾਰ ਕੇ ਲੰਘ ਜਾਣਾ। Pakistan ਦਾ ਤਾਂ ਇੱਧਰ ਆ ਹੀ ਨਹੀਂ ਸਕਦਾ। Pakistan ਨੇ ਜੇ India ਦੇ ਏਅਰਕ੍ਰਾਫਟ ਨੂੰ ਸ਼ੂਟ ਕਰਨਾ ਹੈ ਤਾਂ Pakistan ਦੇ ਏਅਰਕ੍ਰਾਫਟ ਨੂੰ ਰੈੱਡ ਐਨਵੈਲਪ ਚ ਆਉਣਾ ਪਏਗਾ ਤਾਂ ਕਿ ਦਿਖੇ ਉਹਨੂੰ India ਦਾ ਏਅਰਕ੍ਰਾਫਟ, ਕਿਉਂਕਿ ਇਹ ਜ਼ਮੀਨ ਦੇ ਅੰਦਰੋਂ ਵਿੱਚੋਂ ਤਾਂ ਨਹੀਂ ਮਿਜ਼ਾਈਲ ਮਾਰ ਸਕਦਾ ਨਾ ਉਹ, ਹਨਾ।
ਹੂੰ ਫਿਰ ਫਿਰ Pakistan ਨੇ ਫਿਰ ਕੀ ਸਟ੍ਰੈਟਜੀ ਵਰਤੀ?
ਤਾਂ ਕਿਉਂਕਿ
ਫਿਰ Pakistan ਨੇ ਕੀ ਸਟ੍ਰੈਟਜੀ ਵਰਤੀ?
ਹੁਣ ਸਵਾਲ ਇਹ ਹੈ, ਹੁਣ ਮੈਂ ਤੁਹਾਨੂੰ ਸਵਾਲ ਹੈ, ਠੀਕ ਹੈ, ਹੁਣ ਬੜੇ ਲੋਕ ਜੁੜੇ ਨੇ ਇਹਦੇ ਪਰ ਵੀ, ਹੁਣ ਮੈਨੂੰ ਦੱਸੋ, ਹੁਣ ਤੁਸੀਂ ਕਰੋਗੇ ਤੇ ਕਰੋਗੇ ਕੀ? ਕੋਈ ਤੁਹਾਡੇ ਕੋਲ ਚਾਰਾ ਹੀ ਕੋਈ ਨਹੀਂ ਹੈ।
ਇਹ ਹੁਣ ਇੱਥੇ ਐਕਸਪਰਟ ਆਉਂਦੇ ਨੇ ਨਾ, ਇੱਥੇ ਤੁਹਾਡੇ ਵਰਗੇ ਐਕਸਪਰਟ ਆਉਂਦੇ ਨੇ ਕਿ ਸਾਨੂੰ ਦੱਸਣ ਕਿ ਇਹ ਹੁਣ Pakistan ਨੇ ਇਸ ਪੂਰੇ ਜਿਹੜੇ ਇਸ ਜਿਹੜਾ ਜ਼ੋਨ ਦੇ Pakistan ਨੇ ਕਿਵੇਂ ਉਹਦੇ ਚੋਂ ਬਚਿਆ, ਕਿਵੇਂ ਇਹਨਾਂ ਦੇ ਕਿਲ ਕੀਤੇ, ਇਹ ਤੁਸੀਂ ਦੱਸਣਾ ਸਾਨੂੰ।
ਇਹੀ ਤਾਂ ਸਾਰੀ ਗੱਲ ਹੈ ਨਾ। ਦੇਖੋ ਹੁਣ ਆਹ ਜਿਹੜਾ ਸੀ Indian Air force ਨੇ ਤਾਂ ਸੋਚਿਆ ਕਿ ਅਸੀਂ ਸੱਤਰ ਭੇਜਾਂਗੇ, ਬੰਬ ਡੇਗਾਂਗੇ, ਸਾਡੇ ਲਈ ਤਾਂ ਪਿਕਨਿਕ ਹੈ।
ਹਾਂ।
ਉਹ ਤਾਂ ਇਹ ਸੋਚ ਕੇ ਆਏ ਸੀ, ਤੁਹਾਨੂੰ ਲੱਗਿਆ ਨਾ ਅੱਗੇ ਤੇ ਜੈ ਸ਼ੰਕਰ ਵੀ ਹੈਰਾਨ, ਉਹਨਾਂ ਸੋਚਿਆ ਸਾਡੇ ਲਈ ਪਿਕਨਿਕ ਹੈ, ਸਾਡਾ ਤਾਂ ਇੱਕ ਜਹਾਜ਼ ਨਹੀਂ ਡਿੱਗਣਾ, ਮੈਕਸਿਮਮ ਕੀ ਹੋਏਗਾ, Pakistan ਦਾ ਕੋਈ ਜਹਾਜ਼ ਬੇਵਕੂਫੀ ਕਰੂਗਾ, ਜ਼ਿਆਦਾ ਜਿਹਨੂੰ ਜੋਸ਼ ਆਊਗਾ ਤੇ ਅਸੀਂ ਉਹਨੂੰ ਢਾਵਾਂਗੇ, ਜਿੱਦਾਂ ਜਿੱਦਾਂ ਇਹਨਾਂ ਨੇ ਸਾਡਾ ਅਭਿਨੰਦਨ ਢਾਇਆ ਸੀ। ਤੇ the moment they come in the S four hundred envelope, they will shoot down.
ਹੂੰ
ਕਿ ਇਸ ਸਿਚੁਏਸ਼ਨ ਨੂੰ ਤੁਸੀਂ ਸੋਲਵ ਕਿੱਦਾਂ ਕਰੋਗੇ ਜੇ ਤੁਸੀਂ Pakistan ਵੱਲੋਂ ਲੜ ਰਹੇ ਹੋ? ਤੇ ਤਾਰਿਕ ਸਾਹਿਬ, ਜੋ Pakistan ਨੇ ਕੀਤਾ ਹੈ ਨਾ, ਅਨਹਰਡ ਆਫ ਆ। ਇਹ ਅਸੀਂ ਕਿਤਾਬਾਂ 'ਚ ਪੜ੍ਹਦੇ ਸੀ, ਏਅਰ ਫੋਰਸ ਦੀ ਪ੍ਰੈਕਟਿਸ ਵੀ ਕਦੇ-ਕਦੇ ਕਰਦੇ ਕੀਤੀ ਜਾਂਦੀ ਹੈ, ਬਟ ਇਸ ਸਕੇਲ ਤੇ ਜੋ ਇਹਨਾਂ ਨੇ ਐਗਜ਼ੀਕਿਊਟ ਕੀਤਾ ਨਾ, it is ਫੀਨੋਮੀਨਲ।
ਹੂੰ
ਆਹ ਲਓ, ਮੈਂ ਤੁਹਾਨੂੰ ਰਾਜ਼ ਖੋਲ ਹੀ ਦਿੰਦਾ ਕਿ ਕਿੱਦਾਂ ਮਾਰਿਆ ਇਹਨਾਂ ਨੇ। ਆਹ ਦੇਖੋ, ਆਹ ਸਮਝ ਆ ਰਹੀ ਗੇਮ ਕੀ ਹੋ ਰਿਹਾ, ਇਹਨੂੰ ਸਮਝਣ ਦੀ ਕੋਸ਼ਿਸ਼ ਕਰੋ।
ਅੱਛਾ।
ਸਮਝਾਓ ਜ਼ਰਾ ਸਾਨੂੰ ਹੁਣ।
ਅੱਛਾ, ਹੁਣ ਮਿਜ਼ਾਈਲ ਚਲਾਣੀ ਇਸ ਜਹਾਜ਼ ਨੇ ਜਿਹੜਾ ਹੋਰਾਈਜ਼ਨ ਦੇ ਥੱਲੇ ਹੈ।
ਹਾਂ।
ਇਹਨੇ ਮਿਜ਼ਾਈਲ ਚਲਾਣੀ ਆ, ਪਰ ਇਹਨੂੰ ਇਹ ਜਹਾਜ਼ ਦਿਖ ਨਹੀਂ ਸਕਦਾ ਕਿਉਂਕਿ ਇਹ ਹੋਰਾਈਜ਼ਨ ਦੇ ਥੱਲੇ ਹੈ India ਵਾਲਾ, ਠੀਕ ਹੈ।
ਹਾਂ। ਹੂੰ ਹੂੰ
ਤਾਂ ਇਸ ਜਹਾਜ਼ ਨੂੰ ਇਹ ਇਹ ਜਹਾਜ਼ ਦਿਖੇ ਕਿੱਦਾਂ? ਤਾਂ ਆਹ ਜਿਹੜਾ ਤੁਹਾਡਾ ਰਡਾਰ ਲੱਗਾ ਗਰਾਊਂਡ ਤੇ, ਇਹ ਇਸ ਨੂੰ ਦੇਖ ਸਕਦਾ।
ਹੂੰ ਹਾਂ, ਠੀਕ ਹੈ।
ਠੀਕ ਹੈ। ਇਹ ਆਪਣੀ ਪਿਕਚਰ ਇੱਕ ਡੇਟਾ ਲਿੰਕ ਦੇ ਰਾਹੀਂ ਸੈਟੇਲਾਈਟ ਨੂੰ ਭੇਜ ਰਿਹਾ।
ਉੱਤੇ ਜਾ ਰਿਹਾ, ਠੀਕ ਹੈ। ਉਹ ਜਿਹੜਾ ਜਹਾਜ਼ ਨੇ ਉੱਤੇ ਜਾ ਕੇ ਕੰਮ ਕਰਨਾ ਸੀ, ਉਹ ਆਪਣਾ ਇਹ ਇਹ ਜਿਹੜਾ ਆਪਣਾ ਉਹਦੀ ਲੋਕੇਸ਼ਨ ਲੈ ਕੇ ਉੱਤੇ ਭੇਜ ਰਿਹਾ।
ਠੀਕ ਹੈ ਜੀ, ਉੱਤੇ ਭੇਜ ਰਿਹਾ। ਸੈਟੇਲਾਈਟ ਉਹ ਲੋਕੇਸ਼ਨ ਨੂੰ ਭੇਜ ਰਹੀ ਹੈ। ਏਵੈਕਸ ਤੁਹਾਡਾ ਵੱਡਾ ਏਅਰਕ੍ਰਾਫਟ ਜਿਹੜਾ ਹੈਗਾ, ਉਹ ਵੀ ਐਨਵੈਲਪ ਤੋਂ ਬਾਹਰ ਉੱਡ ਰਿਹਾ ਤੁਹਾਡੇ ਐਸ ਫੋਰ ਹੰਡਰਡ, ਠੀਕ ਹੈ ਜੀ।
ਹੂੰ ਉਹ ਵੀ ਸਾਈਡ ਤੇ ਉੱਡ ਰਿਹਾ, ਠੀਕ ਹੈ।
ਉਹ ਵੀ ਨਹੀਂ, ਇਹ ਇਹ ਜਹਾਜ਼ ਇਹਨੂੰ ਵੀ ਨਹੀਂ ਦੇਖ ਪਾ ਰਿਹਾ ਵੱਡੇ ਏਵੈਕਸ, ਫਿਰ ਉਹ ਇਨਫੋਰਮੇਸ਼ਨ ਨੂੰ ਰੀਲੇ ਕਰ ਰਿਹਾ ਇਸ ਨੂੰ,
ਸਹੀ। ਹਾਂ,
ਠੀਕ ਹੈ ਜੀ। ਤਾਂ ਜਦ ਇਹਦੇ ਇਹਨੂੰ ਹੁਣ ਪਤਾ ਲੱਗ ਗਿਆ, ਚਾਹੇ ਇਹ ਹਰਾਈ ਇੱਕ ਦੂਜੇ ਨਾਲ ਲਾਈਨ ਆਫ ਸਾਈਟ ਨਹੀਂ ਹੈਗੇ, ਬਟ ਇਸ ਜਹਾਜ਼ ਦੀ ਪਿਕਚਰ ਨੂੰ ਸਭ ਪਤਾ ਲੱਗ ਰਿਹਾ ਕਿ ਇਹ ਜਹਾਜ਼ ਕਿੱਥੇ ਹੈ।
ਇਹ ਕਿੱਥੇ ਹੈ?
ਤਾਂ ਇਸ ਜਹਾਜ਼ ਨੂੰ ਆਪਣਾ ਰਡਾਰ ਔਨ ਕਰਨ ਦੀ ਲੋੜ ਹੀ ਕੋਈ ਨਹੀਂ,
<laughs> ਕਿਉਂਕਿ ਉਹ ਲਿੰਕ ਉੱਤੇ ਸੈਟੇਲਾਈਟ ਦੇ ਥੱਲੇ ਹੋਇਆ ਹੈ। ਥਰਡ ਪਾਰਟੀ, ਕਿਉਂ ਆਪਣਾ ਅਜੀਤ ਭਾਜੀ, ਥਰਡ ਪਾਰਟੀ ਦੇ ਨਾਲ ਜੇ ਸਪੋਰਟ ਲੈ ਕੇ ਉਹ ਆਪਣਾ ਕੰਮ ਕਰ ਰਿਹਾ।
ਹਾਂਜੀ, ਥਰਡ ਕਿਆ ਫੋਰਥ ਪਾਰਟੀ ਹੈ, ਥਰਡ ਪਾਰਟੀ ਤਾਂ ਆ ਆ, ਠੀਕ ਹੈ ਜੀ। ਤੇ ਉਹਦੇ ਹੁਣ ਬੈਨੀਫਿਟ ਦੇਖੋ, ਬੈਨੀਫਿਟ ਕਿੰਨੇ ਹੋਏ ਕਿ ਜੇ ਟੈਨ ਸੀ ਨੇ ਜਦ ਆਪਣਾ ਰਡਾਰ ਔਨ ਨਹੀਂ ਕੀਤਾ, ਤਾਂ ਦਾ ਮੋਮੈਂਟ ਇਹ ਆਪਣਾ ਰਡਾਰ ਔਨ ਕਰੇਗਾ ਨਾ, ਭਾਰਤ ਦੇ ਇੱਥੇ ਸੈਂਸਰ ਲੱਗੇ ਨੇ ਬਾਰਡਰ ਤੇ, ਉਹ ਜਦੇ ਪੜ੍ਹ ਲੈਣਗੇ ਕਿ ਇੱਥੇ ਜੇ ਟੈਨ ਸੀ ਘੁੰਮ ਰਿਹਾ।
ਉਹਨੂੰ ਪਤਾ ਲੱਗ
ਹੁਣ ਇਹ ਇਨਵਿਜ਼ੀਬਲ ਆ, ਇਹ ਇਨਵਿਜ਼ੀਬਲ ਆ, ਇਹ ਨਹੀਂ ਨਜ਼ਰ ਆ ਰਿਹਾ India ਵਾਲਿਆਂ ਨੂੰ, ਇਹ ਜਹਾਜ਼ ਹੀ ਨਹੀਂ ਨਜ਼ਰ ਆ ਰਿਹਾ, ਠੀਕ ਆ।
ਹੂੰ ਉਹਨੇ ਆਪਣਾ ਰਡਾਰ ਔਨ ਨਹੀਂ ਕੀਤਾ। ਹੂੰ
ਪਰ Pakistan ਦੇ ਜਹਾਜ਼ ਨੂੰ India ਵਾਲਾ ਜਹਾਜ਼ ਨਜ਼ਰ ਆ ਰਿਹਾ, ਉਹ ਵੀ ਓਵਰ ਦਾ ਹੋਰਾਈਜ਼ਨ, ਉਹ ਵੀ ਹਲੇ ਮਿਜ਼ਾਈਲ ਨਹੀਂ ਮਾਰ ਸਕਦਾ, ਪਰ ਹੁਣ ਠੀਕ ਹੈ, ਨਜ਼ਰ ਤਾਂ ਆ ਗਿਆ।
ਇਹ ਫਿਰ ਹੂੰ ਹੂੰ ਹੂੰ
ਹੁਣ ਦੂਜੀ ਸਮੱਸਿਆ ਖੜੀ ਹੋ ਜਾਂਦੀ ਹੈ।
ਹੂੰ
ਉਹ ਸਮੱਸਿਆ ਇਹ ਹੈ ਕਿ ਹੁਣ ਤੁਸੀਂ ਮਿਜ਼ਾਈਲ ਕਿੱਦਾਂ ਮਾਰੋਗੇ?
ਹੂੰ
ਮਿਜ਼ਾਈਲ ਨੇ ਜਾਣਾ ਓਵਰ ਦਾ ਹੋਰਾਈਜ਼ਨ ਜਾ ਕੇ ਫਿਰ ਇਸ ਜਹਾਜ਼ ਵੱਲ ਜਾਣਾ, ਠੀਕ ਹੈ।
ਹੂੰ ਸਹੀ।
ਹੁਣ ਉਹ ਸਮੱਸਿਆ ਕਿੱਦਾਂ ਹੱਲ ਹੁੰਦੀ ਹੈ ਕਿ ਹਲੇ ਤਾਂ ਇਸ ਜਹਾਜ਼ ਨੂੰ ਪਤਾ ਇਹਦੀ ਰਫਲੀ ਲੋਕੇਸ਼ਨ ਆ ਆ, ਠੀਕ ਹੈ।
ਹੂੰ
ਉਹਨੇ ਮਿਜ਼ਾਈਲ ਮਾਰ ਦਿੱਤੀ। ਹੁਣ ਮਿਜ਼ਾਈਲ ਨੂੰ ਕਨਸਟੈਂਟਲੀ ਦੱਸਣਾ ਪੈਂਦਾ ਕਿ ਉਹ ਜਹਾਜ਼, ਕਿਉਂਕਿ ਇਹ ਖੜਾ ਤਾਂ ਹੈ ਨਹੀਂ ਆਪਣੀ ਥਾਂ ਤੇ, ਇਹ ਵੀ ਤਾਂ ਮੂਵ ਕਰ ਰਿਹਾ ਨਾ, ਠੀਕ ਹੈ ਨਾ।
ਹੂੰ ਹੂੰ
ਇਹ ਜਹਾਜ਼ ਵੀ ਤਾਂ ਇਹ ਕਦੇ ਹਰ ਸੈਕਿੰਡਾਂ ਦੇ ਹਿਸਾਬ ਨਾਲ ਕਿੰਨੇ ਕਿਲੋਮੀਟਰ ਟਰੈਵਲ ਕਰ ਰਿਹਾ। ਤਾਂ ਇਸ ਮਿਜ਼ਾਈਲ ਨੂੰ ਕਨਸਟੈਂਟ ਗਾਈਡੈਂਸ ਦੇਣੀ ਹੈ।
ਬਿਲਕੁਲ ਕਰੀ।
ਇਹ ਜਹਾਜ਼ ਫਿਰ ਉਹ ਕਨਸਟੈਂਟ ਗਾਈਡੈਂਸ ਦੇ ਰਿਹਾ ਇਸ ਮਿਜ਼ਾਈਲ ਨੂੰ, ਆਪਣਾ ਰਡਾਰ ਨਹੀਂ ਔਨ ਕਰ ਰਿਹਾ, ਸਿਰਫ ਕੋਆਰਡੀਨੇਟਸ ਦੇ ਰਿਹਾ।
ਹੂੰ ਹੂੰ।
ਠੀਕ ਹੈ ਜੀ, ਡੇਟਾ ਲਿੰਕ ਦੇ ਰਾਹੀਂ।
ਠੀਕ ਹੈ।
ਹੁਣ ਇਹ ਮਿਜ਼ਾਈਲ ਜਦ ਜਾ ਰਹੀ ਹੈ, ਇਹ ਮਿਜ਼ਾਈਲ ਹਲੇ ਸਿਰਫ ਰਫਲੀ ਇੱਕ ਲੋਕੇਸ਼ਨ ਵੱਲ ਨੂੰ ਜਾ ਰਹੀ ਹੈ, ਇਹਨੂੰ ਐਗਜ਼ੈਕਟਲੀ ਨਹੀਂ ਪਤਾ ਕਿਉਂਕਿ ਜਿਹੜੀ ਇਸ ਏਅਰਕ੍ਰਾਫਟ ਦੀ ਜਿਹੜੀ ਲੋਕੇਸ਼ਨ ਹੈ, ਜਿਹੜੇ ਗਰਾਊਂਡ ਬੇਸ ਰਡਾਰ ਹੁੰਦੇ ਆ ਨਾ, ਇਹਨਾਂ ਨੇ ਹਲੇ ਲੌਕ ਨਹੀਂ ਲਿਆ।
ਅੱਛਾ। ਹਾਂ।
ਉਹ ਰਫ ਜੀ ਲੋਕੇਸ਼ਨ ਹੁੰਦੀ ਹੈ, ਪੰਜ ਕਿਲੋਮੀਟਰ ਜਾਂ ਦਸ ਕਿਲੋਮੀਟਰ ਦਾ ਏਰੀਆ ਜਾਂ ਹੁੰਦਾ, ਠੀਕ ਹੈ। ਇਹ ਰਫਲੀ ਉਸ ਡਾਇਰੈਕਸ਼ਨ ਵੱਲ ਜਾ ਰਹੀ ਹੈ, ਪਰ ਇਸ ਰਡਾਰ ਨੇ, ਇਸ ਮਿਜ਼ਾਈਲ ਨੇ ਜਦ ਇਸ ਏਅਰਕ੍ਰਾਫਟ ਦੇ ਤੀਹ ਜਾਂ ਪੈਂਤੀ ਕਿਲੋਮੀਟਰ ਦੇ ਅੰਦਰ ਆ ਜਾਣਾ, ਤੀਹ ਤੋਂ ਪੰਜਾਹ ਕਿਲੋਮੀਟਰ ਦੇ ਅੰਦਰ, ਇਹਨੇ ਆਪਣਾ ਰਡਾਰ ਖੋਲ ਲੈਣਾ।
ਅੱਛਾ। ਅੱਛਾ। ਹਾਂ। ਠੀਕ ਹੈ। ਅੱਛਾ।
ਠੀਕ ਹੈ। ਉਹ ਹੁਣ ਦੇਖੋ, ਇਹ ਓਵਰ ਦਾ ਹੋਰਾਈਜ਼ਨ ਤੈਅ ਕਰਕੇ ਆਈ ਆ ਮਿਜ਼ਾਈਲ, ਫਿਰ ਇਹਨੇ ਨੇੜੇ ਆ ਕੇ ਆਪਣਾ ਰਡਾਰ ਖੋਲਣਾ ਹੈ।
ਮਿਜ਼ਾਈਲ ਨੇ।
ਉਹ ਰਡਾਰ ਨੂੰ ਜੇ ਪਿਕਅਪ ਕਰਦੇ ਆ, ਉਹਨੂੰ ਕਹਿੰਦੇ ਆ ਟਰਮੀਨਲ ਗਾਈਡੈਂਸ, ਲਾਸਟ ਫੇਜ਼।
ਠੀਕ ਹੈ।
ਪਹਿਲੀ ਜਿਹੜੀ ਗਾਈਡੈਂਸ ਸੀ ਉਹਨੂੰ ਕਹਿੰਦੇ ਮਿਡ ਕੋਰਸ ਗਾਈਡੈਂਸ।
ਹੂੰ।
ਠੀਕ ਆ। ਜਦ ਇਹ ਪੰਜਾਹ ਕਿਲੋਮੀਟਰ ਤੋਂ ਤੀਹ ਕਿਲੋਮੀਟਰ ਦੇ ਏਰੀਏ 'ਚ ਮਿਜ਼ਾਈਲ ਆਪਣਾ ਰਡਾਰ ਖੋਲ ਲੈਂਦੀ ਹੈ, ਹੁਣ ਉਹਨੂੰ ਕਿਸੇ ਦੀ ਇਨਪੁਟ ਦੀ ਲੋੜ ਨਹੀਂ, ਫਿਰ ਉਹ ਪਿਕਅਪ ਕਰ ਲੂਗੀ ਵੀ ਕਿਹੜਾ ਆ ਇੱਥੇ ਆ ਏਅਰਕ੍ਰਾਫਟ।
ਹੂੰ।
ਫਿਰ ਜਦੋਂ ਆਪਣਾ ਰਡਾਰ ਖੋਲਦੀ ਹੈ ਨਾ, ਉਹਦਾ ਜਿਹੜਾ ਲੌਕ ਹੁੰਦਾ ਉਹ ਵੱਖਰਾ ਹੁੰਦਾ, ਉਹਦੀ ਜਿਹੜੀ ਬੀਮ ਹੁੰਦੀ ਹੈ ਉਹ ਸ਼ਾਰਪ ਹੁੰਦੀ ਬਹੁਤ, ਕਿਉਂਕਿ ਉਹਨੂੰ ਐਗਜ਼ੈਕਟ ਪੋਜੀਸ਼ਨ ਚਾਹੀਦੀ ਜਹਾਜ਼ ਦੀ ਕਿ ਐਗਜ਼ੈਕਟਲੀ ਵੀ ਆਲਮੋਸਟ ਪੰਜਾਹ ਮੀਟਰ ਬਾਏ ਪੰਜਾਹ ਮੀਟਰ ਜਾਂ ਦਸ ਮੀਟਰ ਬਾਏ ਦਸ ਮੀਟਰ ਦੇ ਏਰੀਆ 'ਚ ਜਾ ਕੇ ਮਿਜ਼ਾਈਲ ਨੇ ਫੁੱਟਣਾ।
ਹੂੰ। ਬਿਲਕੁਲ।
ਉਹਨੂੰ ਉਸ ਨੂੰ ਐਗਜ਼ੈਕਟ ਉਹਨੂੰ ਕਹਿੰਦੇ ਲੌਕ ਲੈਣਾ।
ਉਹਨੇ ਕਿਲ ਕਰ।
ਕੀ ਕੀ ਕਰਦਾ ਰਡਾਰ? ਬਹੁਤ ਤਿੱਖੀ ਬੀਮ ਉਸੇ ਜਗ੍ਹਾ ਤੇ ਕਨਸਟੈਂਟਲੀ ਮਾਰਦਾ, ਠੀਕ ਹੈ। ਹੁਣ ਇਹ ਜਿਹੜੀ ਮਿਜ਼ਾਈਲ ਦੀ ਖਾਸੀਅਤ ਇਹ ਸੀ, ਇਹਦੇ 'ਚ ਲੱਗਾ ਸੀ AESA radar, active electronically scanned array radar.
ਹੂੰ, ਹੂੰ।
ਇਸ ਦੀ ਖਾਸੀਅਤ ਇਹ ਹੁੰਦੀ ਹੈ ਕਿ ਇਹ ਜਿਹੜੇ ਦੁਸ਼ਮਣ ਦਾ ਏਅਰਕ੍ਰਾਫਟ 'ਚ ਨਾ ਰਡਾਰ ਵਾਰਨਿੰਗ ਰਿਸੀਵਰ ਹੁੰਦਾ, ਉਹਦਾ ਰਿਸੀਵਰ ਇਹੀ ਜਿਹੀ ਜਦ ਕੋਈ ਮਿਜ਼ਾਈਲ ਲੌਕ ਲੈਂਦੀ ਹੈ ਨਾ, ਜਦੇ ਵਾਰਨਿੰਗ ਦੇ ਦਿੰਦਾ ਜਹਾਜ਼ ਨੂੰ, ਤੇ ਜਹਾਜ਼ ਫਿਰ ਵੀ ਹਾਂ ਵੀ ਤੇਰੇ ਪਿੱਛੇ ਆ ਰਹੀ ਮਿਜ਼ਾਈਲ, ਤੂੰ ਕੁਝ ਕਰ।
ਹੂੰ। ਅੱਛਾ, ਕਿ ਮੈਂ ਆ ਗਿਆ ਬਈ ਤੇਰੇ।
ਤੇ ਉਹਦੇ ਵਿੱਚ ਜਿਹੜੇ ਸਟੈਪ ਹੁੰਦੇ ਆ ਆਟੋਮੈਟਿਕ ਹੁੰਦੇ ਆ ਜਹਾਜ਼ ਵਿੱਚ, ਉਹ ਆਪਣੇ ਆਪ ਹੀ ਸ਼ੈਫ ਛੱਡ ਦਿੰਦਾ, ਆਪਣੇ ਆਪ ਹੀ ਕੁਝ ਇੱਕ ਡੀਕੋਏ ਵੀ ਛੱਡ ਦਿੰਦਾ ਆ।
ਹਾਂ।
ਲੇਕਿਨ ਇਸ ਮਿਜ਼ਾਈਲ ਦੀ ਖਾਸੀਅਤ ਇਹ ਸੀ ਕਿਉਂਕਿ ਇਹਦੇ ਵਿੱਚ ਏਸਾ ਰਡਾਰ ਲੱਗਾ ਸੀ, ਇਹਨੂੰ ਪਿਕ ਕਰਨਾ ਰਡਾਰ ਵਾਰਨਿੰਗ ਰਿਸੀਵਰ ਨੂੰ ਬੜਾ ਔਖਾ ਹੁੰਦਾ। ਤਾਂ ਇਸ ਕਰਕੇ India ਦੇ ਰਫਾਲ ਨੂੰ ਸਿਰਫ ਤਿੰਨ ਸੈਕਿੰਡ ਦੀ ਵਾਰਨਿੰਗ ਮਿਲੀ। ਜਦ ਮਿਜ਼ਾਈਲ ਤੋਂ ਸਿਰਫ ਤਿੰਨ ਸੈਕਿੰਡ ਪਿੱਛੇ ਸੀ ਤਾਂ ਉਹਦਾ ਰਡਾਰ ਵਾਰਨਿੰਗ ਰਿਸੀਵਰ ਬੋਲਿਆ ਕਿ ਭਾਈ ਆਪਣਾ ਕਲਮਾ ਪੜ੍ਹ ਲਾ।
ਥ੍ਰੀ ਸੈਕਿੰਡ। ਮੈਂ ਆ ਗਿਆ ਜੀ।
ਠੀਕ ਹੈ ਜੀ, ਤਿੰਨ ਸੈਕਿੰਡ।
ਹਾਂ।
ਇਹ ਇਹ ਵੀ ਇਸ ਚੀਜ਼ 'ਚ ਸਾਨੂੰ ਪਤਾ ਲੱਗਿਆ। ਤਾਂ ਜੇ ਤੁਸੀਂ ਹੁਣ ਯਾਦ ਕਰੋ, ਜਿਹੜੀ ਏਅਰ ਮਾਰਸ਼ਲ ਔਰੰਗਜ਼ੇਬ ਨੇ ਇੱਕ ਰੇਡੀਓ ਟੈਲੀਫੋਨੀ ਨਹੀਂ ਸੀ ਸੁਣਾਈ ਸੀ ਗੋਡਜ਼ਿਲਾ ਫਾਰਮੇਸ਼ਨ ਦੀ, ਤੁਹਾਨੂੰ ਯਾਦ ਹੈ?
ਜੀ, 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 ਜੀ। ਜੀ, ਜੀ, ਬਿਲਕੁਲ, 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 ਬਿਲਕੁਲ।
ਠੀਕ ਹੈ, ਉਹਦੇ 'ਚ ਤੁਹਾਨੂੰ ਪਤਾ ਲੱਗੇਗਾ ਉਹ ਕਿੰਨਾ ਸਰਪ੍ਰਾਈਜ਼ ਸੀ, ਉਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਮਿਜ਼ਾਈਲ ਆ ਰਹੀ ਪਿੱਛੋਂ।
ਹੂੰ।
ਠੀਕ ਹੈ, ਸਿਰਫ ਤਿੰਨ ਸੈਕਿੰਡ ਸੀ ਉਹਦੇ ਕੋਲ ਤੇ ਉਹਦੇ ਵਿੱਚ ਇਹ ਹਿੱਟ ਕੀਤਾ ਤੇ ਇਸ ਕਰਕੇ ਇਹ ਜਹਾਜ਼ ਰਫੇਲ ਥੱਲੇ ਡਿੱਗਿਆ। ਹੁਣ ਇਹ ਜਿਹੜਾ ਤਰੀਕਾ ਸੀ ਕਿ ਓਵਰ ਦਾ ਹੋਰਾਈਜ਼ਨ, ਇਹਨੂੰ ਉਹਨਾਂ ਨੇ ਨਾਂ ਦਿੱਤਾ silent kill chain, ਕਿਉਂਕਿ ਉਹਦੇ ਚ ਜਹਾਜ਼ ਜਿਹੜਾ ਸ਼ੂਟ ਕਰ ਰਿਹਾ ਟੋਟਲੀ ਸਾਇਲੈਂਟ ਹੈ, ਮਿਜ਼ਾਈਲ ਵੀ ਟੋਟਲੀ ਸਾਇਲੈਂਟ ਹੈ।
Silent kill chain ਬਾਈ। <chuckles>
ਠੀਕ ਹੈ, ਪਿਕਅਪ ਕਰ ਰਿਹਾ ਇਹ, ਲੌਕ ਕਰ ਰਿਹਾ ਇਹ, ਲੌਕ ਵੀ ਨਹੀਂ ਕਰ ਰਿਹਾ, ਇੱਕ ਮਿਡ ਕੋਰਸ ਗਾਈਡੈਂਸ ਹੀ ਦੇ ਰਿਹਾ। ਲੌਕ ਤਾਂ ਐਂਡ 'ਚ ਜਾ ਕੇ ਟਰਮੀਨਲ ਫੇਜ਼ 'ਚ ਇਸ ਮਿਜ਼ਾਈਲ ਨੇ ਕੀਤਾ।
ਹਾਂ। ਹਾਂ।
ਠੀਕ ਹੈ, ਤੇ ਤਾਂ ਇਹ ਜਿਹੜੀ ਐਸ ਫੋਰ ਹੰਡਰਡ ਹੈ, ਇਹ ਖੜੀ ਦੀ ਖੜੀ ਰਹੀ। ਇਹਨੂੰ ਤਾਂ ਉੱਥੇ ਕੋਈ ਟਾਰਗੇਟ ਨਜ਼ਰ ਨਹੀਂ ਆ ਰਿਹਾ, ਜਾਂ ਜਿਹੜਾ ਵੀ ਇਹਨੂੰ ਟਾਰਗੇਟ ਨਜ਼ਰ ਆ ਰਿਹਾ ਇੰਨੀ ਦੂਰ ਹੈ ਕਿ ਇਹਦੀ ਰੇਂਜ 'ਚ ਨਹੀਂ ਹੈਗਾ।
ਸਹੀ।
ਤੇ ਇਹਨਾਂ ਨੂੰ ਪਤਾ ਹੀ ਕੋਈ ਨਹੀਂ ਕਿ ਆ ਥੱਲੇ ਹੋਰਾਈਜ਼ਨ ਦੇ ਥੱਲੇ ਆ ਉੱਡ ਰਿਹਾ ਜੇ ਟੈਨ ਸੀ, ਜਿਹਨੇ ਮਿਜ਼ਾਈਲ ਛੱਡ ਵੀ ਦਿੱਤੀ।
ਹਾਂ। ਇਹਦੇ ਟਾਰਗੇਟ ਵਿੱਚ ਇਹਦੇ ਟਾਰਗੇਟ ਵਿੱਚ ਸਿਰਫ ਜੋ ਹੈ ਨਾ ਸੈਟੇਲਾਈਟ ਸੀ ਉੱਤੇ, ਉਹਨੇ ਕਿਹਾ ਉਹਨੂੰ ਦੇਖਦਾ ਰਹਿ।
ਹਾਂ, ਇਹ ਸੈਟਲਾਈਟ ਨੂੰ ਤੱਕਦਾ ਰਹਿ ਤੂੰ।
<laughs> ਓ ਇਹ ਜਨਾਬ ਤੁਸੀਂ ਹੂੰ।
ਠੀਕ ਹੈ ਜੀ। ਤੇ ਇਹ ਜਿਹੜੀ ਇਹਨਾਂ ਨੇ ਕਿਲ ਚੇਨ ਡਿਪਲੋਏ ਕੀਤੀ ਹੈ, it is not a small thing. ਹੁਣ ਇਹ ਜਿਹੜੇ ਟੈਕਟਿਕਸ ਨੇ, ਇਹ ਥਿਓਰੈਟੀਕਲੀ ਪੜ੍ਹੇ ਜਾਂਦੇ ਨੇ, ਬਟ ਅਸਲ ਜੰਗ ਵਿੱਚ ਐਡੇ ਵੱਡੇ ਸਤਰ ਤੇ ਕਿਤੇ ਵੀ ਅੱਜ ਤੱਕ ਇਹੋ ਜਿਹੇ ਟੈਕਟਿਕ ਅਸਲ ਜੰਗ ਵਿੱਚ ਨਹੀਂ ਵਰਤੇ ਗਏ।
ਹੂੰ। ਨਹੀਂ ਵਰਤੇ ਗਏ।
ਸਾਡੇ ਕੋਲ ਕੋਈ ਇਹੋ ਜਿਹਾ ਉਹ ਐਗਜ਼ਾਮਪਲ ਨਹੀਂ ਮਿਲਦਾ, ਨਾ ਰਸ਼ੀਆ ਦੀ ਵਾਰ ਵਿੱਚ, ਨਾ ਯੂਕਰੇਨ ਦੀ ਵਾਰ ਵਿੱਚ, ਜਿਹਦੇ ਵਿੱਚ ਇਹੋ ਜਿਹੇ ਟੈਕਟਿਕ ਵਰਤੇ ਗਏ ਹੋਣ ਤੇ ਐਡੇ ਵੱਡੇ ਸਤਰ ਤੇ, ਤੇ ਪ੍ਰੂਵ ਵੀ ਕੀਤਾ ਹੋਇਆ ਕਿ ਜੇ ਅਸੀਂ ਵਰਤੇ ਆ ਤੇ ਪੀਅਰ ਐਨੀਮੀਜ਼ ਜਿਹੜੀਆਂ ਏਅਰ ਫੋਰਸ ਆਪਸ 'ਚ ਲੜ ਰਹੀਆਂ ਹੋਣ।
ਐਗਜ਼ੈਕਟਲੀ, ਐਗਜ਼ੈਕਟਲੀ।
ਤੁਸੀਂ ਦੇਖ ਰਹੇ ਹੋ ਜਿਹੜਾ ਇੰਨਾ ਰੌਲਾ ਪਿਆ, ਟਰੰਪ ਹੁਣ ਬੁਲਾ ਰਿਹਾ ਮਨੀਰ ਨੂੰ, ਲੰਚ ਤੇ ਆ ਜਾ, ਕਦੇ ਡਿਨਰ ਤੇ ਆ ਜਾ, ਕਦੇ ਬ੍ਰੇਕਫਾਸਟ ਤੇ ਆ ਜਾ, ਫੀਲਡ ਮਾਰਸ਼ਲ ਨੂੰ ਉਹ ਕਿਉਂ ਬੁਲਾ ਰਿਹਾ?
ਹੂੰ। ਹੂੰ। ਉਹਨਾਂ ਕੋਲ <laughs> ਉਹਨਾਂ ਕੋਲ ਸਬਕ ਲੈਣਾ ਕਿ ਦੱਸੋ ਇਹ ਚਿੱਲ ਇਹ ਕਿਲ ਚੇਨ ਬਣਾਈ ਕਿਵੇਂ ਹੈ?
ਠੀਕ ਹੈ ਨਾ? ਤੇ this is the level.
ਹੂੰ।
ਇਹ ਜਿਹੜਾ ਇਹ ਜਿਹੜੀ ਅਚੀਵਮੈਂਟ ਇਹਨਾਂ ਨੇ ਕੀਤੀ ਹੈ, ਇਹ ਇੰਨੀ ਸੌਖੀ ਨਹੀਂ ਹੈਗੀ ਜਾਬਰ ਸਾਹਿਬ, ਕਿਉਂਕਿ ਇੱਕ ਤਾਂ ਹੈਗਾ ਤੁਸੀਂ ਪਹਿਲਾਂ ਇਮੇਜਿਨ ਕਰਨਾ ਕਿ ਇਹੋ ਜਿਹਾ ਮੈਂ ਸੋਲੂਸ਼ਨ ਡਿਪਲੋਏ ਕਰ ਸਕਦਾ, ਫਿਰ ਇਹਨੂੰ ਪ੍ਰੈਕਟਿਸ ਕਰਨਾ, ਠੀਕ ਹੈ ਨਾ, ਇਹਨੂੰ ਪ੍ਰੈਕਟਿਸ ਕਰਨਾ।
ਡਿਪਲੋਏ ਕਰਨਾ, ਬਿਲਕੁਲ, ਬਿਲਕੁਲ।
ਹੁਣ ਇਹ ਜਹਾਜ਼ ਨੂੰ ਕਨਸਟੈਂਟਲੀ ਇਹਦੇ ਫਾਇਰਿੰਗ, ਜਿਹੜਾ ਮੈਂ ਤੁਹਾਨੂੰ ਦਿਖਾਈ ਨਹੀਂ ਸੀ ਪਿਛਲੀ ਲਾਲ ਵਾਲਾ ਜਿਹੜਾ ਇਨਵੈਲਪ, ਇਸ ਤੋਂ ਬਾਹਰ ਰੱਖਣਾ ਬੜਾ ਜ਼ਰੂਰੀ ਹੈ, ਕਿਉਂਕਿ ਜਦ ਜੇ ਗਲਤੀ ਨਾਲ ਵੀ ਇੱਥੇ ਆ ਗਿਆ ਤਾਂ ਐਸ ਫੋਰ ਹੰਡਰਡ ਨੇ ਨਹੀਂ ਛੱਡਣਾ ਇਹਨੂੰ,
ਹੂੰ। ਜੀ, ਜੀ, ਬਿਲਕੁਲ। ਹੂੰ। ਤੋਂ ਗਿਆ।
ਠੀਕ ਹੈ। ਤੇ ਹੁਣ ਇਹ ਜਹਾਜ਼ ਇੰਨੀ ਸਪੀਡ ਨਾਲ ਟਰੈਵਲ ਕਰ ਰਹੇ ਹੁੰਦੇ ਆ, ਇਹ ਗਲਤੀ ਨਾਲ ਆ ਜਾਂਦੇ ਆ ਇਨਵੈਲਪ ਵਿੱਚ, ਕੋਈ ਵੱਡੀ ਗੱਲ ਨਹੀਂ ਹੈਗੀ।
ਹੂੰ।
ਆਹ ਜਿਹੜਾ ਤੁਹਾਡਾ ਏਵੈਕਸ ਗਲਤੀ ਨਾਲ ਆ ਗਿਆ ਇਨਵੈਲਪ 'ਚ, ਇਹ ਵੀ ਚੱਕਿਆ ਗਿਆ।
ਬਿਲਕੁਲ।
ਤੇ ਇਸ ਕਰਕੇ ਇਹ ਦੋਨਾਂ ਨੂੰ ਬਾਹਰ ਰੱਖਣਾ ਇਸ ਇਨਵੈਲਪ ਤੋਂ, ਫੇਰ ਫਾਇਰ ਕਰਨਾ, ਇੱਥੇ ਇਹਨਾਂ ਨੂੰ ਆਇਡੈਂਟੀਫਾਈ ਕਰਨਾ।
ਇਹ ਵੀ ਚੱਕਿਆ ਗਿਆ। ਹੂੰ।
ਇੱਥੇ ਇੱਕ ਜਹਾਜ਼ ਥੋੜੀ ਸੀ, ਬਹੱਤਰ ਜਹਾਜ਼ ਆ ਰਹੇ ਸੀ।
ਹੂੰ। ਹੂੰ।
ਅੱਛਾ, ਹੁਣ ਇਸ ਇਸ ਆਰਟੀਕਲ ਵਿੱਚ ਇਹ ਵੀ ਦੱਸਿਆ ਗਿਆ ਆ ਕਿ ਜਿਹੜੇ Pakistan ਤੋਂ ਜਿਹੜੇ ਬਿਆਲੀ ਜਹਾਜ਼ ਸਨ, ਠੀਕ ਆ, ਆ Pakistan ਤੋਂ ਜਿਹੜੇ ਬਿਆਲੀ ਜਹਾਜ਼ ਉੜੇ ਸਨ, ਅ ਬਹੱਤਰ ਕੁ ਜਹਾਜ਼ India ਵੱਲੋਂ ਸੀ ਤੇ ਬਿਆਲੀ ਕੁ ਜਹਾਜ਼ Pakistan.
ਹੂੰ।
ਇਹ ਟੋਟਲ ਬਿਆਲੀ ਇਸ ਵਿੱਚ ਦਿਖਾ ਨਹੀਂ ਰਹੇ, ਬਟ ਟੋਟਲ ਬਿਆਲੀ ਜਹਾਜ਼ ਸਨ।
ਹੂੰ।
ਜੇ ਤੁਸੀਂ ਆਹ ਇਮੇਜ ਦੇਖੋ ਨਾ ਜਿਹੜੀ ਏਅਰ ਮਾਰਸ਼ਲ ਨੇ ਦਿਖਾਈ ਸੀ, ਆਹ ਵਾਲੀ, ਠੀਕ ਆ। ਹੁਣ ਜਿਹੜੇ ਬਿਆਲੀ ਜਹਾਜ਼ Pakistan ਤੋਂ ਉੜੇ ਸੀ ਇੰਟਰਸੈਪਟ, ਉਹਨਾਂ ਦੀ ਕੀ ਕੰਪੋਜੀਸ਼ਨ ਸੀ, ਇਹ ਵੀ ਦੱਸੀ ਹੈ ਇਸ ਆਰਟੀਕਲ ਵਿੱਚ।
ਹੂੰ। ਹਾਂ।
ਤੇ ਉਹਨਾਂ ਵਿੱਚ ਇੱਕ ਤੁਹਾਡੇ ਹੈਗੇ ਸਨ J ten C ਤੇ J F seventeen Block three lead ਵਿੱਚ, ਠੀਕ ਹੈ, ਤੇ ਉਹਨਾਂ ਦੇ ਪਿੱਛੇ ਉਹਨਾਂ ਨੂੰ ਬੈਕਅਪ ਕਰ ਰਹੇ ਸੀ F sixteen।
ਅੱਛਾ।
ਹੁਣ ਦੇਖੋ, F sixteen on paper ਛੋਟਾ ਜਹਾਜ਼ ਨਹੀਂ ਹੈਗਾ, ਪਰ F sixteen ਉਹਨਾਂ ਨੇ ਸਮਝਿਆ ਕਿ ਇਸ ਵਾਰਫੇਅਰ ਵਿੱਚ F sixteen ਦਾ ਇੰਨਾ ਕੰਮ ਨਹੀਂ ਆਣਾ, ਕਿਉਂਕਿ F sixteen ਜਿਹੜੀ ਮਿਜ਼ਾਈਲ ਲੱਗੀ ਹੈ, ਉਹਦੀ ਰੇਂਜ ਨਹੀਂ ਇੰਨੀ ਹੈਗੀ।
ਹੂੰ।
F sixteen ਚ ਅਮਰੀਕਨ ਮਿਜ਼ਾਈਲ ਲੱਗਦੀ ਹੈ A I M one twenty something, AMRAAM ਕਹਿੰਦੇ ਉਹਨੂੰ, ਉਹਦੀ ਰੇਂਜ ਹੈਗੀ ਸਿਰਫ ਪੰਜਾਹ ਤੋਂ ਸੱਤਰ ਕਿਲੋਮੀਟਰ ਤੱਕ।
ਹੂੰ। ਹੂੰ। ਅੱਛਾ।
ਤਾਂ ਉਹਦਾ ਕੰਮ ਹੀ ਨਹੀਂ ਸੀ ਇੱਥੇ ਕੋਈ, ਤਾਂ ਉਹਨੂੰ ਬੈਕ 'ਚ ਰੱਖਿਆ ਤੇ ਸਾਹਮਣੇ ਰੱਖਿਆ J F seventeen Block three ਤੇ J ten।
ਹੂੰ।
ਅੱਛਾ, ਹੁਣ ਉਸ ਆਰਟੀਕਲ ਵਿੱਚ ਉਹ ਦੱਸਦੇ ਨੇ ਕਿ ਜਿੰਨੇ ਤੁਹਾਡੇ J F ten C ਤੇ ਜਿੰਨੇ ਤੁਹਾਡੇ Pakistan ਦੇ ਆਪਣਾ ਬਲਾਕ J F seventeen Block three ਹਵਾ ਵਿੱਚ ਸਨ, ਸਾਰਿਆਂ ਕੋਲ ਮਿਨੀਮਮ ਇੱਕ ਟਾਰਗੇਟ ਮਿਲਿਆ ਹੋਇਆ ਸੀ।
ਸਹੀ। ਹੂੰ।
ਠੀਕ ਹੈ, ਕਹਿਣ ਦਾ ਭਾਵ ਹੈ ਬਹੱਤਰ ਦੇ ਬਹੱਤਰ ਉਹਨਾਂ ਨੇ ਆਇਡੈਂਟੀਫਾਈ ਕਰ ਲਏ ਤੇ ਫਿਰ ਕਹਿੰਦੇ ਅਸਾਈਨ ਐਂਡ ਕੰਟਰੈਕਟ, ਕੰਟਰੈਕਟ ਵੀ ਦੇਤਾ ਕਿ ਵੀ ਹੁਣ ਤੂੰ ਚੱਕਣਾ ਇਹ ਜਹਾਜ਼। ਇੱਕ ਇੱਕ ਜਹਾਜ਼ ਨੂੰ ਤੁਹਾਡੇ ਨੂੰ ਪਤਾ ਸੀ ਵੀ ਕਿਹਨੂੰ ਮੈਂ ਮਾਰਨਾ।
ਹਾਂ।
ਤਾਂ ਇਸ ਲੈਵਲ ਦੀ ਆਇਡੈਂਟੀਫਿਕੇਸ਼ਨ ਕਰਨੀ।
ਅ, ਅਰਜੀਤ ਭਾਜੀ, ਅਰਜੀਤ ਭਾਜੀ, ਇੱਥੇ ਮੈਂ ਥੋੜਾ ਜਿਹਾ ਛੋਟਾ ਜਿਹਾ ਇੱਕ ਸਵਾਲ ਲੈ ਲਓ ਮੇਰਾ।
ਹਾਂ।
ਜਿੰਨੀ ਤੁਸੀਂ ਇਹ ਪਲੈਨਿੰਗ ਜਿਹੜੀ ਤੁਸੀਂ ਦੱਸ ਰਹੇ ਹੋ, ਸਾਰਾ ਕੁਝ ਕਰ ਰਹੇ ਹੋ, ਜਦੋਂ ਮਤਲਬ ਏਅਰ ਫੋਰਸ ਇੱਕ ਅਚਾਨਕ, ਯਾਨੀ ਕਿ ਸਾਡੇ ਵਾਸਤੇ ਤੇ ਅਚਾਨਕ ਹਮਲਾ ਸੀ ਨਾ ਰਾਤ ਨੂੰ, ਜਦੋਂ ਅਚਾਨਕ ਇੱਕ ਹਮਲਾ ਯਾਨੀ ਕਿ ਪਲਾਨ ਕਰਦਾ ਇੱਕ ਬੰਦਾ ਅਗਲੇ ਬੰਦੇ ਨੂੰ ਦੱਸਿਓ ਬਗੈਰ, ਉਹ ਜਦੋਂ ਅਚਾਨਕ ਉਹਦੇ ਉਹਦੇ ਜਵਾਬ ਦੇ ਵਿੱਚ, ਡਿਫੈਂਸ ਦੇ ਵਿੱਚ ਇਤਨੀ ਵੱਡੀ ਇਤਨੀ ਵੱਡੀ ਇਤਨੇ ਵੱਡੇ ਪੱਧਰ ਦੇ ਉੱਤੇ ਤੁਸੀਂ ਸਟ੍ਰੈਟੇਜਾਈਜ਼ ਕਰਨਾ ਚੀਜ਼ਾਂ ਨੂੰ, ਕਿਆ ਇਹ ਪੋਸੀਬਲ ਹੁੰਦਾ ਜਾਂ ਇਹ ਵੀ ਇਹ ਵੀ Pakistan Air force ਨੇ ਹੀ ਯਾਨੀ ਕਿ ਕਰਕੇ ਦਿਖਾਇਆ ਦੁਨੀਆ ਨੂੰ?
ਹੂੰ ਹੂੰ ਤੁਸੀਂ ਬੜਾ ਡੂੰਘਾ ਸਵਾਲ ਪੁੱਛਿਆ, ਮੈਨੂੰ ਤਾਂ ਲੱਗਦਾ ਤੁਸੀਂ ਵੀ ਏਅਰ ਫੋਰਸ 'ਚ ਕੰਮ ਕੀਤਾ ਹੈਗਾ ਬੈਕਗ੍ਰਾਉਂਡ।
<laughs> ਇਹ ਤੁਹਾਡੇ ਕੋਲੋਂ ਸਿੱਖਿਆ।
ਅੱਛਾ ਅੱਛਾ ਹਾਂ, ਅੱਛਾ, ਨਹੀਂ, ਬਿਲਕੁਲ ਪੋਸੀਬਲ ਨਹੀਂ ਹੈਗਾ, ਬਹੁਤ ਔਖਾ। ਮੈਂ ਡਾਊਟ ਕਰਾਂਗਾ ਕਿ ਸ਼ਾਇਦ ਅਮਰੀਕਾ ਕੋਲ ਵੀ ਇੰਨੀ ਕੈਪੇਬਿਲਿਟੀ ਹੈ। ਮੈਂ ਉਧਰ ਮੰਨ ਜਾਵਾਂਗਾ ਜਿੱਦਣ ਉਹ ਦਿਖਾ ਦੇਣਗੇ। ਆਪਾਂ ਕਹਿੰਦੇ ਆ ਕਿ ਹੈ, ਪਰ ਕਰਕੇ ਦਿਖਾਓ ਤੇ ਫਿਰ ਆਪਾਂ ਮੰਨਾਂਗੇ, ਠੀਕ ਹੈ ਨਾ?
ਉਹਨਾਂ ਤੇ ਤੇ ਅੱਜ ਤੱਕ ਕਿਸੇ ਨੇ ਉਹਨਾਂ ਤੇ ਤੇ ਅੱਜ ਤੱਕ ਕਿਸੇ ਨੇ ਵਰਤਿਆ ਹੀ ਨਹੀਂ ਨਾ ਇਸ ਤਰ੍ਹਾਂ ਦੀਆਂ ਚੀਜ਼ਾਂ।
ਕਿਉਂਕਿ
ਉਹਨਾਂ ਦੇ ਹਾਲ ਤੇ ਬਸ ਪਾਸੇ ਕੋਈ ਆਇਆ ਹੀ ਨਹੀਂ, ਜਿਸ ਵਾਸਤੇ ਉਹ ਜਿੰਨਾ ਚਿਰ ਨਹੀਂ ਆਇਆ ਉਹਨਾਂ ਚਿਰ ਉਹ ਕਹਿ ਰਹੇ ਨੇ ਸਾਡੇ ਕੋਲ ਹੈ।
ਏਦਾਂ ਨਹੀਂ ਹੋਇਆ ਨਾ ਕਿ ਇੰਨੇ ਛੋਟੇ ਜਿਹੇ, ਦੇਖੋ ਇਹ ਏਰੀਆ, ਹਾਂ, ਇਹ ਏਰੀਆ ਕੋਈ ਬਹੁਤਾ ਵੱਡਾ ਨਹੀਂ ਹੈਗਾ ਜੇ ਆਪਾਂ ਏਰੀਅਲ ਟਰਮਸ 'ਚ ਦੇਖੀਏ, ਕਸ਼ਮੀਰ ਤੋਂ ਲੈ ਕੇ ਰਾਜਸਥਾਨ ਤੱਕ।
ਹੂੰ।
ਜਦ ਤੁਸੀਂ ਉਹਤੇ ਬਹੱਤਰ ਜਹਾਜ਼ ਇਕੱਠੇ ਕਰਦੇ ਹੋ ਨਾ ਅੱਠ ਫਾਰਮੇਸ਼ਨਾਂ 'ਚ, ਤਾਂ ਉਹਨਾਂ 'ਚ ਕੋਈ ਸੌ ਸੌ ਕਿਲੋਮੀਟਰ ਦਾ ਹੀ ਗੈਪ ਹੁੰਦਾ, ਸੌ, ਡੇਢ ਸੌ, ਦੋ ਸੌ ਕਿਲੋਮੀਟਰ ਦਾ ਗੈਪ ਹੋਏਗਾ ਇੱਕ ਇੱਕ, ਉਹ ਕੋਈ ਬਹੁਤਾ ਨਹੀਂ ਹੁੰਦਾ ਹਵਾ ਦੀ, because ਜਿਹੜੇ ਜਹਾਜ਼ ਨੇ ਬੜੀ ਫਾਸਟ ਟਰੈਵਲ ਕਰਦੇ ਨੇ।
ਹਾਂ। ਓਏ ਹੋਏ ਹੋਏ। ਆਪਸ
ਠੀਕ ਆ।
ਬਹੁਤ ਟਰੈਵਲ।
ਤੇ ਉੱਥੇ ਕਿਓਸ ਹੋਇਆ ਹੁੰਦਾ ਤੁਹਾਡੇ ਕੰਟਰੋਲਰ ਰਡਾਰ ਦੀ ਉਹਦੇ ਪਰ, ਜਦ ਤੁਹਾਨੂੰ ਬਹੱਤਰ ਹਜ਼ਾਰ ਦਿਖਦੇ, ਤੁਹਾਨੂੰ ਸਮਝ ਨਹੀਂ ਆਉਂਦਾ ਆ ਮੇਰਾ ਕਿਹੜਾ, ਦੁਸ਼ਮਣ ਦਾ ਕਿਹੜਾ।
<laughs> ਸਹੀ।
ਉਹ ਕਿਹੜਾ ਦੱਸ ਕੇ ਆਉਂਦੇ ਆ। ਤੁਹਾਡੇ ਕੋਲ ਕੈਪੇਬਿਲਿਟੀ ਚਾਹੀਦੀ ਹੈ, ਇਹੋ ਜਿਹੇ ਤੁਹਾਡੇ ਕੋਲ ਰਿਸੀਵਰ ਚਾਹੀਦੇ ਆ ਇਲੈਕਟ੍ਰੋਨਿਕ ਵਾਰਫੇਅਰ ਦੇ।
ਹੂੰ।
ਜੇ ਉਹ ਜਹਾਜ਼ ਕੁਝ ਅਮਿਟ ਕਰ ਰਿਹਾ ਤਾਂ ਉਹਦੀ ਐਮਿਸ਼ਨਸ ਤੁਸੀਂ ਫੜ ਕੇ ਸਮਝੋ ਕਿ ਇਹ ਐਫ ਸੋਲਾਂ ਹੈ ਕਿ ਸੂ ਤੀਹ ਹੈ ਕਿ ਮੇਰਾ ਜੇ ਦਸ ਜੇ ਐਫ ਸਤਾਰਾਂ ਹੈ।
ਹੂੰ। ਆਹ।
ਉਹ ਕੈਪੇਬਿਲਿਟੀ ਚਾਹੀਦੀ ਹੈ, ਠੀਕ ਹੈ। ਉਹ ਕੈਪੇਬਿਲਿਟੀ ਆਬਵੀਅਸਲੀ India ਕੋਲ ਤੇ ਅੱਛਾ ਜੇ ਹੈ ਵੀ ਹੈ, ਫਿਰ ਉਹ ਤੁਸੀਂ ਆਪਣੇ ਆਪਣੇ ਬੰਦਿਆਂ ਕੋਲ ਰੀਅਲ ਟਾਈਮ 'ਚ ਦੱਸਣੀ ਵੀ ਹੈ ਕਿ ਕਿਤੇ ਆਪਣੇ ਹੀ ਬੰਦੇ ਨੂੰ ਨਾ ਸ਼ੂਟ ਕਰ ਦੇਵੇ,
ਹੂੰ। ਹਾਂ।
ਕਿਉਂਕਿ ਕੋਈ ਕਿਸੇ ਨੂੰ ਨਜ਼ਰਾਂ ਨਾਲ ਤਾਂ ਦੇਖ ਨਹੀਂ ਰਿਹਾ, ਉਹ ਸਾਰੇ ਬਲਿਪ ਦੇਖ ਰਹੇ ਆ ਜਿਵੇਂ ਵੀਡੀਓ ਗੇਮ 'ਚ ਹੁੰਦੇ ਆ, ਠੀਕ ਹੈ। ਤਾਂ ਤਾਂ ਸਾਰੇ ਇੱਕ ਡੇਟਾ ਲਿੰਕ ਤੇ ਚਾਹੀਦੇ ਆ।
ਹੂੰ।
India ਵਾਲੇ ਇੱਕ ਡੇਟਾ ਲਿੰਕ ਤੇ ਹੀ ਨਹੀਂ ਸੀ, Pakistan ਵਾਲੇ ਸਾਰੇ ਇੱਕ ਡੇਟਾ ਲਿੰਕ ਤੇ ਸੀ। ਹੁਣ ਤੁਸੀਂ ਕਹੋਗੇ ਕਿ Pakistan ਵਾਲੇ ਕਿੱਦਾਂ ਡੇਟਾ ਲਿੰਕ ਤੇ ਆ ਗਏ, ਪੈਸੇ Pakistan ਕੋਲ ਹੈ ਨਹੀਂ, ਇਕਨੋਮੀ Pakistan ਦੀ ਬੁਰਾ ਹਾਲ ਹੈ, ਤੇ ਡੇਟਾ ਲਿੰਕ ਕਿੱਦਾਂ ਲੈ ਲਿਆ ਇਹਨਾਂ ਨੇ?
ਵਿਚਲੀ ਗੱਲ।
ਉਹ ਡੇਟਾ ਲਿੰਕ ਕਿੱਦਾਂ ਲੈ ਲਿਆ, ਉਹਨੂੰ ਇਹਨਾਂ ਨੇ ਦਿਮਾਗ ਨਾਲ ਲਿੱਤਾ। ਅੱਛਾ ਹੁਣ ਦੇਖੋ ਬਣਾਇਆ, ਕਿਉਂਕਿ Pakistan ਕੋਲ ਵੀ ਅੱਡ ਅੱਡ ਦੇਸ਼ਾਂ ਦੀ ਇਕਵਿਪਮੈਂਟ ਆ, ਇੱਕ ਚਾਈਨੀਜ਼ ਇਕਵਿਪਮੈਂਟ ਆ।
ਬਣਾਇਆ।
ਹੁਣ ਜਿਹੜੇ ਸਵੀਡਿਸ਼ ਏਵੈਕਸ ਵਾਲੇ ਆ, ਉਹ ਚਾਈਨਾ ਦੇ ਨਾਲ ਥੋੜੀ ਆਪਣੇ ਆਪ ਨੂੰ ਇੰਟੀਗ੍ਰੇਟ ਕਰਦੇ ਕਿ ਸਾਡਾ ਕੋਡ ਮਿਲਾ ਦਿਓ ਨਾ। ਤਾਂ Pakistan ਨੇ ਕੀ ਕੀਤਾ, ਜਾਂ ਸਵੀਡਿਸ਼ ਤੋਂ ਇਹਨਾਂ ਦਾ ਜਿਹੜਾ ਏਵੈਕਸ ਹੈਗਾ ਜਿਹਨੂੰ ਈ ਆਰ ਆਈ ਕਹਿੰਦੇ ਆ,
ਐਫ ਸੋਲਾਂ ਐਫ ਸੋਲਾਂ ਪਿੱਛੇ ਪਏ ਆ ਅਮਰੀਕਾ ਦੇ ਆ, ਮਿਰਾਜ ਸਾਡੇ ਕੋਲ ਖੜੇ ਨੇ, ਉਹ ਫਰਾਂਸ ਦੇ ਨੇ। ਤੇ ਤੁਹਾਡੀ ਗੱਲ ਠੀਕ ਹੈ, ਥੱਲੇ ਮਾਮਲਾ ਤੇ ਮੁਖ਼ਤਲਿਫ਼ ਨੇ।
ਹਾਂ ਤਾਂ ਤਾਂ ਦੇਖੋ ਦਿਮਾਗ ਦੇਖੋ Pakistan ਉਹਨਾਂ ਨੇ ਕੀ ਕੀਤਾ। ਇਹਨਾਂ ਨੇ ਜਦ ਸਵੀਡਿਸ਼ ਵਾਲਿਆਂ ਨੂੰ ਕਿਹਾ, ਜਦ ਏਵੈਕਸ ਦਿੱਤਾ ਕਿ ਭਾਈ ਸਾਨੂੰ ਸੋਰਸ ਕੋਡ ਦਿਓ, ਕਹਿੰਦੇ ਸੋਰਸ ਕੋਡ ਤਾਂ ਅਸੀਂ ਦੇਣਾ ਕੋਈ ਨਹੀਂ, ਦਿੰਦੇ ਹੀ ਨਹੀਂ, ਕੋਈ ਨਹੀਂ ਦਿੰਦਾ ਸੋਰਸ ਕੋਡ। ਤੇ ਉਹ ਕਹਿੰਦੇ ਫਿਰ ਅਸੀਂ ਡੇਟਾ ਲਿੰਕ ਕਰਨਾ ਸਾਨੂੰ ਕਰਕੇ ਦਿਓ।
ਕੋਈ ਨਹੀਂ।
ਉਹ ਕਹਿੰਦੇ ਜੀ ਜੇ ਤੁਸੀਂ ਲਿੰਕ ਕਰਨਾ ਚਾਈਨਾ ਨਾਲ ਪਹਿਲਾਂ ਅਸੀਂ ਕਰਦੇ ਨਹੀਂ, ਜੇ ਕਰਾਂਗੇ ਤਾਂ ਇੰਨੇ ਪੈਸੇ ਲਵਾਂਗੇ, ਤਾਂ ਇੰਨੇ ਪੈਸੇ ਕੌਣ ਦੇਵੇ ਇਹਨਾਂ ਨੂੰ? ਤਾਂ ਉਹਨਾਂ ਨੇ ਕਿਹਾ ਅੱਛਾ, ਫਿਰ ਉਹਨਾਂ ਨਾਲ ਕੰਟਰੈਕਟ ਕੀ ਕੀਤਾ ਕਿ ਇੱਕ ਓਪਨ ਸੋਰਸ ਡੇਟਾ ਲਿੰਕ ਆਉਂਦਾ, ਇੱਕ ਡੇਟਾ ਲਿੰਕ ਓਪਨ ਸੋਰਸ ਦਾ ਆ, ਕੋਈ ਵੀ ਉਹਨੂੰ ਕੋਡਿੰਗ ਕਰ ਸਕਦਾ। ਤਾਂ ਇਹਨਾਂ ਨੇ ਕਿਹਾ ਸਾਨੂੰ ਓਪਨ ਸੋਰਸ ਆ ਕੇ ਲਾ ਕੇ ਦੇ ਦਿਓ, ਉਹਨਾਂ ਨੇ ਲਾ ਕੇ ਦੇਤਾ।
ਠੀਕ ਹੈ।
ਉਹ ਕਹਿੰਦੇ ਲੇਕਿਨ ਅਸੀਂ ਲਿੰਕ ਨਹੀਂ ਕਰਕੇ ਦਵਾਂਗੇ। ਉਹ ਕਹਿੰਦੇ ਪਾਕਿਸਤਾਨੀਆਂ ਨੇ ਕਿਹਾ ਕੋਈ ਗੱਲ ਨਹੀਂ, ਲਿੰਕ ਨਾ ਕਰੋ, ਲਿੰਕ ਅਸੀਂ ਆਪਣੇ ਆਪ ਕਰ ਲਾਂਗੇ।
ਠੀਕ ਹੈ।
ਇਹਨਾਂ ਨੇ ਲਿੰਕ ਕਰ ਲਿਆ।
<chuckles>
ਜਦ ਲਿੰਕ ਕਰ ਲਿਆ ਤਾਂ ਇਹਨਾਂ ਨੇ ਕਿਹਾ ਸਵੀਡਿਸ਼ ਵਾਲਿਆਂ ਨੇ ਕਿ ਚਲੋ ਤੁਸੀਂ ਲਿੰਕ ਤਾਂ ਕਰ ਲਿਆ, ਹੁਣ ਅਸੀਂ ਗਰੰਟੀ ਨਹੀਂ ਦਿੰਦੇ।
ਹਾਂ।
ਠੀਕ ਹੈ, ਜਿਹੜੀ ਵਾਰੰਟੀ ਹੁੰਦੀ ਹੈ ਨਾ ਉਹ ਤੁਸੀਂ ਲੈਂਦੇ ਹੋ, ਵਾਰੰਟੀ ਨਹੀਂ ਦਿੰਦੇ ਕਿ ਇਹ ਜਹਾਜ਼ ਉਡੂਗਾ ਵੀ ਕਿ ਗਿਰ ਜੂਗਾ ਨਹੀਂ, ਤਾਂ ਉਹਨਾਂ ਦੇ ਕੰਟਰੈਕਟ ਹੁੰਦੇ ਕਿ ਜੇ ਜਹਾਜ਼ 'ਚ ਕੋਈ ਫਾਲਟ ਆ ਜੇ ਗਿਰ ਜੇ ਤਾਂ ਕਿੰਨੀ ਤੁਹਾਨੂੰ ਮੁਆਵਜ਼ਾ ਦੇਣਾ ਪੈਣਾ।
ਕਰੈਕਟ।
ਤਾਂ Pakistan ਦੇ ਏਅਰ ਚੀਫ ਨੇ ਕਿਹਾ, ਉਹ ਆਪ ਬੈਠਿਆ ਆਪ ਉੜਿਆ, ਕਹਿੰਦਾ ਸਾਨੂੰ ਗਾਰੰਟੀ ਦੀ ਕੋਈ ਲੋੜ ਨਹੀਂ, ਆਪਣੇ ਕੋਲ ਰੱਖੋ ਆਪਣੀ ਗਾਰੰਟੀ ਤੇ ਸਾਨੂੰ ਸਾਡਾ ਲਿੰਕ ਕੰਮ ਕਰਨਾ ਚਾਹੀਦਾ। You see this is calculated decision making, ਠੀਕ ਹੈ ਨਾ, ਰਿਸਕ ਨਹੀਂ ਲਿੱਤਾ।
ਸਹੀ।
ਤੇ ਤੇ India ਵਾਲੇ ਮੰਗਦੇ ਹੀ ਰਹੇ, ਮੰਗਦੇ ਹੀ ਤਰ੍ਹਾਂ ਫਰਾਂਸ ਨੂੰ ਸਾਨੂੰ ਸੋਰਸ ਕੋਡ ਦੇ ਦਿਓ। ਫਿਰ ਫਰਾਂਸ ਨੂੰ ਬਲੇਮ ਕਰਨ ਲੱਗੇ ਸਾਨੂੰ ਸੋਰਸ ਕੋਡ ਨਹੀਂ ਦਿੱਤਾ ਜੀ। ਕਿਹੜੀ ਕੰਟਰੀ ਦੇ ਦੂ ਤੁਹਾਨੂੰ ਸੋਰਸ ਕੋਡ? ਤੁਸੀਂ ਰਸ਼ੀਆ ਦੀ ਇਕਵਿਪਮੈਂਟ ਨਾਲ ਉਹਨੂੰ ਇਕਵਿਪ ਕਰੋਗੇ, ਉਹ ਬੇਵਕੂਫ ਹੈ ਫਰਾਂਸ, ਠੀਕ ਹੈ, ਉਹ ਦੁਸ਼ਮਣ ਕੰਟਰੀਆਂ ਕਰ ਦੇ ਦੂਗੀਆਂ ਸੋਰਸ ਕੋਡ।
ਕੋਈ ਕੋਈ ਨਹੀਂ
ਤੇ ਐਨੀਵੇਜ਼ ਹਾਂ, ਤਾਂ this is called the way to solve a problem ਹੈ ਨਾ।
ਕੋਈ ਨਹੀਂ ਦਿੰਦਾ ਸੋਰਸ ਕੋਡ।
ਇਹ Punjabi ਤਰੀਕਾ ਹੁੰਦਾ ਨਾ, ਪ੍ਰੋਬਲਮ ਨੂੰ Pakistan ਨੇ ਸੋਲਵ ਕੀਤਾ ਤੇ ਤਾਂ ਉਹਨਾਂ ਨੇ ਸਾਰੀਆਂ ਚੀਜ਼ਾਂ ਉਹਨਾਂ ਦੀ ਇੱਕ ਡੇਟਾ ਲਿੰਕ ਤੇ ਆਪਣੀ ਮਿਹਨਤ ਨਾਲ ਲੈ ਕੇ ਆਏ।
ਸਹੀ।
ਅੱਛਾ, ਦੂਜਾ ਜਿਹੜੇ ਜੈਮਰ ਸਨ, ਜਿਹੜੇ ਜੈਮਰ Pakistan ਨੇ ਵਰਤੇ, ਉਹ ਵੀ ਆਉਂਦੇ ਸਨ ਫਰਾਂਸ ਤੋਂ, ਡਾਸੋ ਦੇ ਆਪਣੇ E C M ਵੀਹ। ਜਦ ਇਹਨਾਂ ਕੋਲ ਰਫਾਲ ਆ ਗਿਆ ਤਾਂ Pakistan ਡਿਡਨਟ ਸੀ, ਉਹਨਾਂ ਨੂੰ ਪਤਾ ਸੀ ਕਿ ਫਰਾਂਸ ਦੇ ਜੈਮਰ ਫਰਾਂਸ ਦੇ ਜਹਾਜ਼ ਨੂੰ ਜੈਮ ਕਰ ਦੂੰਗੇ, ਕੋਈ ਨਹੀਂ ਸਕਦਾ।
ਹੂੰ।
ਉਹਨਾਂ ਨੇ ਰਫਾਲ ਬਣਾਈ ਇਦਾਂ ਹੋਏਗਾ, ਠੀਕ ਆ। ਤਾਂ ਤੁਹਾਡੇ ਏਅਰ ਚੀਫ ਨੇ ਇੱਕ ਨਵੀਂ ਏਜੰਸੀ ਬਣਾਈ, ਤਾਂ ਹੀ ਮੈਂ ਕਹਿੰਦਾ ਏਅਰ ਮਾਰਸ਼ਲ ਸਿੱਧੂ ਇਸ ਦਾ ਕਰਤਾ ਧਰਤਾ, ਤੁਸੀਂ ਉਹਦੇ ਪੈਰ ਧੋ ਧੋ ਕੇ ਪੀਓ ਬੰਦੇ ਦੇ, ਕਿਉਂਕਿ ਉਹਨੇ ਇੱਕ ਨਵੀਂ ਏਜੰਸੀ ਬਣਾਈ ਜਿਹਦਾ ਨਾਂ ਰੱਖਿਆ National Aerospace Science Technology Park. ਤੇ ਇਹ ਏਜੰਸੀ ਉਹਨੇ, ਇਹ ਕੋਈ ਐ ਨਹੀਂ ਬਣੀ ਕਿ ਦਸ ਸਾਲ ਦੀ ਬਣੀ ਹੋਈ ਹੈ, ਇਹ ਉਹਨੇ ਉੱਨੀ ਮਾਰਚ ਦੋ ਹਜ਼ਾਰ ਤੇਈ ਨੂੰ ਏਅਰ ਮਾਰਸ਼ਲ ਸਿੱਧੂ ਨੇ ਟੇਕ ਓਵਰ ਕੀਤਾ ਤੇ ਉਹ ਤੋਂ ਦੋ ਸਾਲਾਂ ਬਾਅਦ ਹੀ ਇਹ ਏਜੰਸੀ ਬਣਾ ਛੱਡੀ, ਸਾਲ ਕੁ 'ਚ ਹੀ।
ਹਾਂ।
ਤੇ ਇਹ ਏਜੰਸੀ ਨੂੰ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ 'ਚ ਕੰਮ ਦਿੱਤਾ ਕਿ ਤੁਸੀਂ ਸਾਡਾ ਇਲੈਕਟ੍ਰੋਨਿਕ ਵਾਰਫੇਅਰ ਡਰੋਨ ਬਣਾਉਣੇ ਆ, ਤੇ ਤੁਹਾਡੇ ਡਰੋਨ ਵੀ ਇੰਡੀਜੀਨਸ ਹਨ, ਤੁਹਾਡੀ ਇਲੈਕਟ੍ਰੋਨਿਕ ਵਾਰਫੇਅਰ ਦੀ ਇਕਵਿਪਮੈਂਟ 'ਚ ਵੀ ਕਾਫੀ ਕੰਮ ਇੰਡੀਜੀਨਸ ਹੋਇਆ ਹੋਇਆ ਸੀ,
ਹੂੰ। ਬਹੁਤ ਇੰਡੀਜੀਨਸ।
ਸਾਰਾ ਇਹਨਾਂ ਨੇ ਕੀਤਾ। ਤੇ ਉਹ ਜਿਹੜੀ ਉਹ N S C T P ਦੀ ਜਿਹੜੇ ਜੈਮਰ ਸਨ,
ਹੂੰ।
ਉਹ ਉਹਨਾਂ ਕੋਲ ਇੰਨੀ ਵਾਟੇਜ ਤੇ ਪਾਵਰ ਸੀ ਕਿ ਉਹ ਉਹਨੂੰ ਜੈਮ ਕਰ ਸਕਦੇ ਸੀ ਰਫਾਲ ਦੇ ਵੀ ਪੌਡ ਨੂੰ, ਠੀਕ ਹੈ ਜੀ।
ਰਾਫੇਲ ਨੂੰ ਜੈਮ ਕਰ।
ਤੇ India ਵਾਲੇ ਸੋਚੀ ਬੈਠੇ ਸੀ ਕਿ ਇਹ ਵੀ Pakistan ਤਾਂ ਉਨੀ ਕੀ ਕੈਪੇਬਿਲਿਟੀ ਹੈ ਜੋ ਬਾਲਾਕੋਟ 'ਚ ਦਿਖਾਈ ਸੀ India ਨੇ, Pakistan ਨੇ, ਠੀਕ ਆ।
ਹਾਂ।
ਪਰ ਇਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਕਿ ਬਾਲਾਕੋਟ ਤੋਂ ਬਾਅਦ ਇਹਨਾਂ ਕੋਲ ਇੱਕ ਏਅਰ ਮਾਰਸ਼ਲ ਸਿੱਧੂ ਆ ਗਿਆ ਜਿਹਨੇ ਪੰਜ ਸਾਲਾਂ ਵਿੱਚ ਪਾਕਿਸਤਾਨੀ ਏਅਰ ਫੋਰਸ ਦੀ ਪੰਦਰਾਂ ਸਾਲ ਦੀ ਤਰੱਕੀ ਕਰਾ ਛੱਡੀ।
ਇਸ ਤਰ੍ਹਾਂ ਹੀ ਹੋਇਆ, ਇਸ ਤਰ੍ਹਾਂ ਹੀ ਹੋਇਆ।
ਕਿਉਂਕਿ ਇੱਕ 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 ਨਹੀਂ ਬਣਾਇਆ ਉਹਨੇ ਇੰਸਟੀਚਿਊਟ, ਮੇਰੇ ਕੋਲ ਲਿਸਟ ਪਈ ਆ ਜਾਂ ਆਰਟੀਕਲ ਚ ਜਿਹੜੀ ਆਈ ਆ।